ਘਰ ਦੇ ਹਾਲਾਤ ਥੋੜ੍ਹੇ ਬਾਹਲੇ ਮਾੜੇ ਸੀਗੇ।
ਹੂੰ।
ਇੱਕ ਹਿਸਾਬ ਦਾ ਦਿਹਾੜੀ ਦਿਹਾੜੀ ਵਾਲਾ ਕੰਮ ਸੀਗਾ।
ਹੂੰ।
ਦਿਹਾੜੀ ਕਰਦੇ ਘਰੇ ਵੀ ਪੈਸੇ ਲੋੜ ਸੀ।
ਹੂੰ।
ਫਿਰ ਉਦੋਂ ਇੰਨਾ ਕੌਡੀ 'ਚ ਪੈਸਾ ਨਹੀਂ ਹੈਗਾ ਸੀ।
ਹੂੰ।
ਕੌ ਜਾਂਦੇ ਸੀ ਮੇਲਾ ਖੇਡਣ ਜਾਂਦੇ ਸੀ, ਕੋਈ ਪੰਜ ਛੇ ਸੌ ਬਣਦਾ ਸੀ। ਤੇ ਘਰੋਂ ਬਹੁਤ ਗਾਲਾਂ ਪੈਂਦੀਆਂ ਸੀ।
ਅੱਛਾ।
ਪਹਿਲਾਂ ਘਰ ਦੇ ਖੇਡਣ ਨਹੀਂ ਦਿੰਦੇ ਸੀ ਜਮਾਂ ਵੀ, ਜਾਂ ਬਹੁਤ ਰੋਕਦੇ ਰਹੇ।
ਅੱਛਾ, ਘਰ ਦੇ ਰੋਕਦੇ ਰਹੇ? ਹੂੰ।
ਡੈਡੀ ਕਈ ਵਾਰ ਬਹੁਤ ਗਾਲਾਂ ਕੱਢ ਦਿੰਦਾ ਸੀ ਵੀ ਤੂੰ ਕਿਹੜੇ ਪਾਸੇ ਪਿਆ, ਐਵੇਂ ਲੱਤ ਬਾਂਹ ਤੜਾ ਲਏਗਾ, ਤੂੰ ਆਪਦਾ ਕੰਮ ਲੱਗ ਜਾ, ਕਿਸੇ ਚੰਗੇ ਕੰਮ ਲੱਗ ਜਾ, ਤੈਨੂੰ ਪਤਾ ਘਰ ਦਾ ਕਿਹੋ ਜਿਹਾ ਸਿਸਟਮ ਆ, ਵੀ ਕੰਮ ਲੱਗ ਜਾ।
ਹੂੰ। ਹੂੰ।
ਮੈਂ ਫਿਰ ਕੰਮ 'ਤੇ ਲੱਗ ਜਾਣਾ। ਉਹ ਕੰਮ ਤੋਂ ਕੋਈ ਜਾਣਾ, ਕੋਈ ਦਸ ਪੰਦਰਾਂ ਦਿਨ ਜਾਣਾ, ਕੋਈ ਫਿਰ ਫੋਨ ਫਾਨ ਆ ਜਾਣਾ ਵੀ ਆਇਆ ਅੱਜ ਮੇਲਾ, ਅੱਜ ਆਪਾਂ ਖੇਡਣ ਜਾਣਾ।
ਹੂੰ।
ਉੱਧਰ ਫਿਰ ਕੰਮ ਤੋਂ ਫਿਰ ਮੇਲਾ ਖੇਡਣ।
ਫਿਰ ਬਾਪੂ।
ਬੈਸਟ ਨੂੰ ਸਾਈਕਲ ਸੀਗੇ ਅਤੇ ਉੱਥੋਂ ਮੈਂ ਪਝੱਤਰ ਕਿਲੋ 'ਚੋਂ ਬੈਸਟ ਨਿਕਲਿਆ, ਉੱਥੋਂ ਸਾਈਕਲ ਜਿੱਤਿਆ ਸੀ ਮੈਂ।
ਹੂੰ। ਅੱਛਾ, ਪਹਿਲਾ ਇਨਾਮ ਸਾਈਕਲ ਸੀਗਾ।
ਪਹਿਲਾ ਸਾਈਕਲ ਜਿੱਤਦੇ ਨੂੰ ਨਹੀਂ ਅਜੇ ਪਿਆ, ਟਰੈਕਟਰ ਜਿੱਤਣਾ ਯਾਰ, ਕੀ ਜਿੱਤਣਾ ਹੀ ਹੈ ਨਾ।
ਜਿੱਤਣਾ।
ਫਿਰ ਦੋ ਕੁ ਮਹੀਨੇ ਖੇਡਣਾ, ਬਾਕੀ ਕੰਮ ਕਰੀ ਜਾਣਾ।
ਹੂੰ।
ਕਦੇ ਫੈਕਟਰੀ 'ਚ ਲੱਗ ਗਿਆ, ਕਦੇ ਮੈਂ ਸਾਲ ਉੱਥੇ ਲਾ ਕੇ ਆਇਆ ਜੀ, ਆਪਣੇ ਸਿਕਿਉਰਿਟੀ ਗਾਰਡ ਲੱਗਾ ਰਿਹਾ ਲੁਧਿਆਣੇ ਮਾਲ 'ਚ, ਫੈਕਟਰੀ 'ਚ ਲੱਗਾ, ਠੇਕੇ ਵਾਲਿਆਂ ਨਾਲ ਲੱਗਾ ਰਿਹਾ ਮੈਂ, ਸ਼ਰਾਬ ਵਾਲਿਆਂ ਨਾਲ।
ਹੂੰ। ਹੂੰ। ਹੂੰ।
ਲੱਕੜ ਦਾ ਕੰਮ ਸਿੱਖਣ ਲੱਗ ਗਿਆ, ਕਦੇ ਖੇਡਣ ਲੱਗ ਗਿਆ, ਕਦੇ ਮੋਬਾਈਲਾਂ ਦਾ ਕੰਮ ਸਿੱਖਣ ਲੱਗ ਗਿਆ। ਹੈ ਨਹੀਂ ਸੀ ਉਹ ਜਿਹਾ ਘਰ ਦਾ ਸਰਕਲ ਹੀ ਉਹੋ ਜਿਹਾ ਸਿਸਟਮ ਸੀ ਵੀ ਕੰਮ ਵੀ ਕਰਨਾ ਜ਼ਰੂਰੀ ਸੀ ਅਤੇ ਉੱਧਰ ਧਿਆਨ ਕਬੱਡੀ ਵਾਲੇ ਪਾਸੇ ਵੀ ਸੀ।
ਹੂੰ। ਹੂੰ।
ਜਮਾਂ ਇੱਕ ਪਾਸੇ ਲੱਗਿਆ ਨਹੀਂ ਗਿਆ, ਨਾ ਕੰਮ 'ਤੇ ਨਾ ਖੇਡਣ ਵਾਲੇ ਪਾਸੇ। ਜਦ ਇੱਕ ਪਾਸੇ ਖੇਡਣ ਵਾਲੇ ਪਾਸੇ ਲੱਗਦਾ ਫਿਰ ਤਾਂ ਚੱਲ। ਪਹਿਲਾਂ
ਇਹ ਕਾਰਨ ਕੀ ਸੀ ਕਿ ਘਰੇ ਗਰੀਬੀ ਜ਼ਿਆਦਾ ਸੀ?
ਭਲਵਾਨ ਦੀ ਖੁਰਾਕ ਨਹੀਂ ਪੂਰੀ ਹੁੰਦੀ। ਦੋ ਹਜ਼ਾਰ ਪੱਚੀ ਸੌ ਰੁਪਈਆ ਚਾਹੀਦਾ ਇੱਕ ਭਲਵਾਨ ਨੂੰ ਡੇਲੀ ਦਾ।
ਹੂੰ।
ਅਤੇ ਮੇਰੇ ਵਰਗਾ ਭਲਵਾਨ ਹੁਣ ਹਰ ਹਫ਼ਤੇ 'ਚ ਦੋ ਮੇਲੇ ਖੇਡਦਾ, ਉਹਨਾਂ 'ਚ ਕੋਈ ਪੰਜ ਸੱਤ ਸੌ ਇੱਕ ਮੇਲੇ ਦਾ ਬਣਦਾ ਅਤੇ ਉਹ ਘਰੇ ਸੌਦਾ ਪੱਤਾ ਲਿਆਉਣਾ ਹੁੰਦਾ। ਬਾਅਦ ਵੀ ਉਹਨਾਂ ਸਿਰ ਉਹਨਾਂ ਸਿਰ ਜਾਂਦਾ ਸੀ ਘਾਂਗੇ ਦੀ ਟੀਮ ਵੱਲੋਂ ਸਾਰੇ।
ਵੀ ਕਈ ਵਾਰ ਉਹਨਾਂ ਸਿਰ ਹੀ ਜਾਂਦਾ। ਹੂੰ। ਜੇ ਤੁਸੀਂ ਇੱਥੇ ਤੱਕ ਪਹੁੰਚੇ ਹੋ ਤੇ ਬਾਪੂ ਚੰਨਣ ਸਿੰਘ ਦੀ ਬਦੌਲਤ ਹੀ ਆ।
ਹਾਂਜੀ, ਬਾਪੂ ਚੰਨਣ ਸਿੰਘ ਦੀ ਬਦੌਲਤ।
Jagmeet singh khappian wali। ਅੱਜ ਉਸ ਭਲਵਾਨ ਦੀ ਗੱਲ ਕਰਾਂਗੇ, ਕਬੱਡੀ ਖਿਡਾਰੀ ਦੀ, ਜਿਹੜਾ ਗੁੱਟ ਫੜ ਲੈਂਦਾ ਤੇ ਛੱਡਦਾ ਨਹੀਂਗਾ, ਪਰ ਕਿਹੜੇ ਹਾਲਾਤਾਂ ਚੋਂ ਲੰਘ ਕੇ ਇੱਥੋਂ ਤੱਕ ਪਹੁੰਚੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਨੇ raju bhau ghanga ਵਾਲਾ। ਸਵਾਗਤ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਠੀਕ।
ਗੁੱਟ ਦੇ ਬੜੇ ਮਾਹਰ ਮੰਨੇ ਜਾਂਦੇ ਹੋ।
ਹਾਂਜੀ,
ਇਹ ਮਤਲਬ ਕੁਦਰਤੀ ਹੁੰਦਾ ਕਿ ਖੁਰਾਕ ਨਾਲ ਹੁੰਦੀਆਂ ਇਹ ਚੀਜ਼ਾਂ?
ਮੈਂ ਸ਼ੁਰੂ ਤੋਂ ਹੀ ਆਇਆ ਜੀ, ਥੋੜ੍ਹੇ ਹੱਥ ਥੋੜ੍ਹੇ ਪੱਕੇ ਸੀ ਸ਼ੁਰੂ ਤੋਂ ਹੀ, ਮੈਂ ਥੋੜ੍ਹੇ ਹੱਥਾਂ ਦੀ ਮਿਹਨਤ ਜ਼ਿਆਦਾ ਕੀਤੀ।
ਅੱਛਾ। ਹਾਂ, ਨਹੀਂ ਇਹ ਹੱਥਾਂ ਦੀ ਮਿਹਨਤ ਕਬੱਡੀ ਵਾਲੇ ਪਾਸੇ ਕੀਤੀ ਕਿ ਕਈ ਵਾਰ ਇਹ ਹੁੰਦਾ ਬੰਦਾ ਖੇਤਾਂ ਖੂਤਾਂ ਦੇ ਕੰਮਾਂ 'ਚ ਜਾਂ ਹੋਰ ਕੰਮਾਂ ਦੇ ਵਿੱਚ ਇੱਦਾਂ?
ਹਾਂਜੀ, ਪਹਿਲਾਂ ਖੇਤਾਂ ਖੂਤਾਂ 'ਚ ਵੀ ਲੱਗੇ ਰਹੇ ਆ, ਬਾਅਦ 'ਚ ਕਬੱਡੀ 'ਚ ਵੀ ਜਿਵੇਂ ਬੋਰੀ ਬੋਰੀ ਨਿਚੋੜਦੇ ਰਹੇ, ਰੱਸਾ ਰੁੱਸਾ ਚੜ੍ਹਦੇ ਰਹੇ, ਉਹਦੇ ਨਾਲ ਥੋੜ੍ਹੀ ਜਿਹੀ ਪਕੜ ਬਣਦੀ।
ਅੱਛਾ, ਉਹਦੇ ਨਾਲ ਪਕੜ ਵੱਧ ਜਾਂਦੀ ਹੈ।
ਹਾਂਜੀ, ਇੱਕ ਥੋੜ੍ਹਾ ਜਿਹਾ ਹੱਥ ਵੱਢਿਆ।
ਹੱਥ ਵੱਟੇ, ਠੀਕ ਹੈ।
ਹਾਂਜੀ,
ਤੇ ਇਹ ਫਿਰ ਤੁਸੀਂ ਘਾਂਗੇ ਵਾਲੀ ਅਕੈਡਮੀ 'ਚ ਇੱਥੇ ਖੇਡਦੇ ਹੋ?
ਹਾਂ, ਪਹਿਲਾਂ ਸ਼ੁਰੂ ਤਾਂ ਆਪਾਂ ਇੱਥੇ ਪਿੰਡ 'ਚੋਂ ਕੀਤੀ ਸੀ, ਆਪਣੇ ਨਾਲ ਇੱਥੇ ਹੱਡੀ ਵਾਲੇ ਸੀ ਡੱਬੂ ਪਹਿਲਵਾਨ, ਉਹਨਾਂ ਨੇ ਸ਼ੁਰੂ ਕਰਵਾਈ ਸੀ ਇੱਥੋਂ ਆਪਣੇ ਪਿੰਡੋਂ।
ਹੂੰ। ਅੱਛਾ। ਹੂੰ। ਹੂੰ।
ਵਾਹਵਾ ਮੁੰਡੇ ਹੋ ਗਏ ਸੀ।
ਹੂੰ।
ਉੱਥੋਂ ਹੌਲੀ ਹੌਲੀ ਖੇਡਦੇ, ਵੇਟ ਖੇਡਦੇ ਸੀ ਫਿਰ।
ਪਹਿਲਾਂ ਵੇਟ ਸ਼ੁਰੂ ਕੀਤੀ?
ਹਾਂ, ਵੇਟ ਤੋਂ ਸ਼ੁਰੂ ਕੀਤੀ।
ਹੂੰ।
ਫਿਰ ਅਸੀਂ ਵੇਟ ਖੇਡਦੇ ਖੇਡਦੇ ਅਤੇ ਆਪਣੇ ਨਾਲ ਟੂਰਨਾਮੈਂਟ ਸੀ ਪਿੰਡ ਰੋੜਾ ਵਾਲੇ, ਉੱਥੇ ਅਸੀਂ ਪੈਂਹਠ ਕਿਲੋ ਖੇਡਦੇ ਸੀ।
ਹੂੰ।
ਪੈਂਹਠ ਕਿਲੋ ਖੇਡਦੇ ਖੇਡਦੇ ਅਸੀਂ ਵੈਸੇ ਹੀ ਕਿਹਾ ਚਲੋ ਓਪਨ ਵੀ ਖੇਡਦੇ ਹਾਂ, ਅਤੇ ਅਸੀਂ ਓਪਨ ਭਰਤੀ ਅਤੇ ਸਾਡਾ ਮੈਚ ਆ ਗਿਆ ਸੀ ਘਾਂਗੇ ਟੀਮ ਨਾਲ।
ਅੱਛਾ।
ਉਹ ਚੰਨਣ ਸਿੰਘ ਬਾਪੂ ਦੀ ਟੀਮ ਸੀ ਘਾਂਗਾ।
ਅੱਛਾ।
ਅਤੇ ਉਹ ਬਾਪੂ ਜੀ ਵੇਖਣ ਡਏ ਉੱਥੇ ਕਿਤੇ ਸਟੇਜ 'ਤੇ ਬੈਠੇ, ਅਤੇ ਉਹ ਮੈਂ ਉਹ ਪੈਂਹਠ ਕਿੱਲੋ ਖੇਡਦਾ ਖੇਡਦਾ ਮੈਂ ਅਤੇ ਅਸੀਂ ਉੱਪਰ ਖੇਡਣ ਲੱਗ ਪਏ।
ਹੂੰ।
ਉਹ ਘਾਂਗੇ ਦੇ ਜਿਵੇਂ ਉਹ ਵਧੀਆ ਉਦੋਂ ਨੀਟੇ ਹੋਣੀ ਵਧੀਆ ਖੇਡਦੇ ਸੀ ਪੂਰੇ, ਉਹ ਪੰਗਾ ਹੀ ਲਿਆ ਉਦੋਂ ਨੀਟੇ ਹੋਣੀ, ਜਿਵੇਂ ਆਹ ਲੰਡੇ ਰੋਡੇ ਵਾਲੇ ਬਾਈ ਨਰਵੀਰ ਹੋਣੀ, ਇਹ ਸਾਰੇ ਇਕੱਠੇ ਖੇਡ, ਇਹ ਉਦੋਂ ਘਾਂਗੇ 'ਚ ਖੇਡਦੇ ਹੁੰਦੇ ਸੀ।
ਅੱਛਾ, ਵੈਸੇ ਹੀ ਪੰਗਾ ਲਿਆ ਤੁਸੀਂ ਤਾਂ। ਹੂੰ, ਅੱਛਾ, ਇਹ ਇੱਧਰ ਖੇਡਦੇ ਸੀ ਸਰ ਉਦੋਂ? ਅੱਛਾ ਅੱਛਾ।
ਅਤੇ ਇਹਨਾਂ ਨਾਲ ਸਾਡਾ ਮੈਚ ਆ ਗਿਆ ਅਤੇ ਮੈਂ ਦੋ ਤਿੰਨ ਜੱਫੇ ਲਾ ਗਿਆ ਯਾਨੀ ਕਿ ਇਹਨਾਂ ਨੂੰ, ਓਪਨ ਵਾਲਿਆਂ ਨੂੰ।
ਹੂੰ ਹੂੰ
ਅਤੇ ਉਹ ਬਾਪੂ ਕਿਤੇ ਵੇਖੀ ਜਾਂਦਾ ਸੀ ਅਤੇ ਬਾਪੂ ਨੇ ਮੇਰੇ ਕੋਲ ਆਇਆ ਬਾਪੂ ਅਤੇ ਕਹਿੰਦਾ ਵੀ ਤੂੰ ਵਧੀਆ ਖੇਡਦਾ ਅਤੇ ਤੂੰ ਇਹਨਾਂ ਨਾਲ ਖੇਡਿਆ ਕਰ ਘਾਂਗਿਆਂ ਨਾਲ ਸਾਡੇ ਨਾਲ।
ਹੂੰ ਹੂੰ।
ਅਤੇ ਉਹਨਾਂ ਨੇ ਟੀਮ ਉਹਨਾਂ ਨੂੰ ਕਹਿ ਤਾ, ਫਿਰ ਉਹ ਤੋਂ ਬਾਅਦ ਇਹਨਾਂ ਨਾਲ ਘਾਂਗਿਆਂ ਨਾਲ ਖੇਡਣ ਓਪਨ 'ਚ।
ਤੁਸੀਂ ਫਿਰ ਓਪਨ 'ਚ ਵੜ ਗਏ ਸਿੱਧਾ, ਪੈਂਹਠ ਕਿਲੋ ਤੋਂ ਓਪਨ 'ਚ ਗਏ?
ਹਾਂ, ਪੈਂਹਠ ਸੱਤਰ ਮਾੜੀ ਮੋਟੀ ਖੇਡਿਆ ਮੈਂ, ਵੇਟ ਤਾਂ ਖੇਡਿਆ ਨਹੀਂ ਜ਼ਿਆਦਾ।
ਇਹ ਕਿਹੜੀ ਸੰਨ ਦੀ ਗੱਲ ਆ?
ਇਹ ਸੋਲਾਂ ਸਤਾਰਾਂ ਦੀ ਹੋਣੀ ਹੈ।
ਅੱਛਾ, ਸੋਲਾਂ ਸਤਾਰਾਂ ਤੋਂ ਬਾਅਦ ਇੱਧਰ ਲੰਘ ਗਏ।
ਹਾਂਜੀ।
ਫਿਰ ਪੱਕੀ ਗੇਮ 'ਚ ਹੀ ਵੜ ਗਏ ਜਾਂ ਹੋਰ ਕੰਮ ਕਰਦੇ ਰਹੇ ਨਾਲ?
ਨਹੀਂ, ਬਾਅਦ 'ਚ ਯਾਨੀ ਕਿ ਮਾੜਾ ਮੋਟਾ ਖੇਡਦਾ ਸੀ, ਮੇਲੇ ਮੂਲੇ ਖੇਡਣੇ ਇੱਧਰ ਅਤੇ ਨਾਲ ਕੰਮ ਕਾਰ ਆਪਦਾ ਕਰੀ ਜਾਣਾ, ਕਿ ਦੋ ਕੁ ਮਹੀਨੇ ਖੇਡਣਾ, ਬਾਕੀ ਕੰਮ ਕਰੀ ਜਾਣਾ।
ਹੂੰ ਹੂੰ ਹੂੰ
ਕਦੇ ਫੈਕਟਰੀ 'ਚ ਲੱਗ ਗਿਆ, ਕਦੇ ਮੈਂ ਸਾਲ ਉੱਥੇ ਲਾ ਕੇ ਆਇਆ ਜੀ, ਆਪਣੇ ਸਿਕਿਉਰਿਟੀ ਗਾਰਡ ਲੱਗਾ ਰਿਹਾ ਲੁਧਿਆਣੇ ਮਾਲ 'ਚ, ਫੈਕਟਰੀ 'ਚ ਲੱਗਾ, ਠੇਕੇ ਵਾਲਿਆਂ ਨਾਲ ਲੱਗਾ ਰਿਹਾ ਮੈਂ, ਸ਼ਰਾਬ ਵਾਲਿਆਂ ਨਾਲ, ਲੱਕੜ ਦਾ ਕੰਮ ਸਿੱਖਣ ਲੱਗ ਗਿਆ, ਕਦੇ ਖੇਡਣ ਲੱਗ ਗਿਆ, ਕਦੇ ਮੋਬਾਈਲਾਂ ਦਾ ਕੰਮ ਸਿੱਖਣ ਲੱਗ ਗਿਆ।
ਹੂੰ ਹੂੰ।
ਫਿਰ
ਨਹੀਂ, ਕੰਮ ਬਦਲਣ ਦਾ ਕਾਰਨ
ਬਸ ਵੈਸੇ ਹੀ
ਕਿ ਕਈ ਵਾਰ ਇਹ ਹੋ ਜਾਂਦਾ ਵੀ ਨਹੀਂ ਵੀ ਤੂੰ।
ਉਹ ਕੰਮ ਕਰਦਾ ਸੀਗਾ ਜੀ, ਦੋ ਕੁ ਮਹੀਨੇ ਲਾਉਂਦਾ ਸੀ ਕੰਮ 'ਤੇ, ਫਿਰ ਵਿੱਚੋਂ ਕੋਈ ਮੈਚ ਮੂਚ ਆ ਜਾਂਦਾ ਸੀਗਾ, ਵਿੱਚੋਂ ਦੋ ਚਾਰ, ਹਾਂ ਦੋ ਚਾਰ ਛੁੱਟੀਆਂ ਮਾਰ ਲੈਂਦਾ ਸੀ, ਅਗਲਾ ਕੰਮ ਤੋਂ ਛੁੱਟੀ ਕਰਾ ਦਿੰਦਾ ਸੀ, ਫਿਰ ਉਹ ਕੰਮ ਛੱਡ ਕੇ ਦੂਜਾ ਫੜ ਲਈਦਾ ਸੀ, ਉੱਧਰ ਜਾਈਦਾ ਸੀਗਾ, ਉਹ ਦੋ ਡੇਢ ਦੋ ਮਹੀਨੇ ਲਾਈਦੇ ਸੀ, ਉਹ ਪੰਜ ਸੱਤ ਛੁੱਟੀਆਂ ਉੱਧਰ।
ਹੂੰ। ਅਗਲਾ ਛੁੱਟੀ ਕਰਾ ਦਿੰਦਾ ਸੀ। ਹੂੰ ਹੂੰ। ਕੋਈ ਨਾ ਕੋਈ ਮੈਚ ਮੈਚ ਪੈ ਜਾਂਦਾ।
ਮੈਂ ਕ ਕਬੱਡੀ ਵਾਲੇ ਪਾਸੇ ਜ਼ਿਆਦਾ ਥੋੜ੍ਹਾ ਧਿਆਨ, ਕਬੱਡੀ ਵਾਲੇ ਪਾਸੇ ਵੀ ਸੀ ਥੋੜ੍ਹੇ, ਘਰ ਦੀ ਮਜਬੂਰੀ ਕਰਕੇ ਵੀ ਘਰੇ ਹੈ ਨਹੀਂ ਸੀ, ਉਹ ਘਰ ਦਾ ਸਰਕਲ ਹੀ ਉਹੋ ਜਿਹਾ ਸਿਸਟਮ ਸੀ ਵੀ ਕੰਮ ਵੀ ਕਰਨਾ ਜ਼ਰੂਰੀ ਸੀ ਅਤੇ ਉੱਧਰ ਧਿਆਨ ਕਬੱਡੀ ਵਾਲੇ ਪਾਸੇ ਵੀ ਸੀ।
ਹੂੰ ਹੂੰ ਹੂੰ
ਫਿਰ ਕਦੇ ਕੰਮ ਕਰ ਲਾ, ਕਦੇ ਕਬੱਡੀ ਖੇਡ ਲਾ, ਫਿਰ ਐਂ ਹੌਲੀ ਹੌਲੀ ਯਾਨੀ ਕਿ
ਹੂੰ। ਮਤਲਬ ਕਿ ਜਦੋਂ ਉਦੋਂ ਐਦਾਂ ਨਹੀਂ ਹੁੰਦਾ ਸੀਗਾ ਵੀ ਯਾਰ ਕੰਮ ਤੋਂ ਹਟਾਤਾ, ਪਤਾ ਨਹੀਂ ਕਬੱਡੀ 'ਚ ਕੁਛ ਬਣੂਗਾ ਕਿ ਨਹੀਂ ਬਣੂਗਾ?
ਹੁੰਦਾ ਸੀਗੇ ਬਹੁਤ, ਘਰੋਂ ਬਹੁਤ ਗਾਲਾਂ ਪੈਂਦੀਆਂ ਸੀ।
ਹੂੰ। ਅੱਛਾ
ਪਹਿਲਾਂ ਘਰ ਦੇ ਖੇਡਣ ਨਹੀਂ ਦਿੰਦੇ ਸੀ ਜਮਾਂ ਵੀ, ਜਾਂ ਬਹੁਤ ਰੋਕਦੇ ਰਹੇ।
ਅੱਛਾ, ਘਰ ਦੇ ਰੋਕਦੇ ਰਹੇ? ਹੂੰ
ਡੈਡੀ ਕਈ ਵਾਰ ਬਹੁਤ ਗਾਲਾਂ ਕੱਢ ਦਿੰਦਾ ਸੀ ਵੀ ਤੂੰ ਕਿਹੜੇ ਪਾਸੇ ਪਿਆ, ਐਵੇਂ ਲੱਤ ਬਾਂਹ ਤੜਾ ਲਏਗਾ, ਤੂੰ ਆਪਦਾ ਕੰਮ ਲੱਗ ਜਾ, ਕਿਸੇ ਚੰਗੇ ਕੰਮ ਲੱਗ ਜਾ, ਤੈਨੂੰ ਪਤਾ ਘਰ ਦਾ ਕਿਹੋ ਜਿਹਾ ਸਿਸਟਮ ਆ, ਵੀ ਕੰਮ ਲੱਗ ਜਾ।
ਹੂੰ ਹੂੰ
ਮੈਂ ਫਿਰ ਕੰਮ 'ਤੇ ਲੱਗ ਜਾਣਾ, ਉਹ ਕੰਮ ਤੋਂ ਕੋਈ ਜਾਣਾ, ਕੋਈ ਦਸ ਪੰਦਰਾਂ ਦਿਨ ਜਾਣਾ, ਕੋਈ ਫਿਰ ਫੋਨ ਫਾਨ ਆ ਜਾਣਾ ਵੀ ਆਇਆ ਅੱਜ ਮੇਲਾ, ਅੱਜ ਆਪਾਂ ਖੇਡਣ ਜਾਣਾ, ਉੱਧਰ ਫਿਰ ਕੰਮ ਤੋਂ ਫਿਰ ਮੇਲਾ ਖੇਡਣ।
ਹੂੰ। ਫਿਰ ਬਾਪੂ ਦਾ ਡਰ ਨਹੀਂ ਹੁੰਦਾ ਸੀ
ਡਰ ਵੀ ਹੁੰਦਾ ਸੀ ਵਿੱਚ, ਫਿਰ ਖੇਡਣ ਖੁੱਡਣ ਚੱਲ ਜਾਣਾ।
ਕਿ ਚੋਰੀ ਚਾਰੀ ਚਲੇ ਜਾਂਦੇ ਸੀ?
ਚੋਰੀ ਵੀ ਬਹੁਤ ਗਿਆ ਜੀ, ਬਹੁਤ ਗਿਆ ਚੋਰੀ।
ਹਾਂ। ਅੱਛਾ।
ਫਿਰ ਹੌਲੀ ਹੌਲੀ ਯਾਨੀ ਕਿ ਅਠਾਰਾਂ ਦੀ ਗੱਲ ਆ, ਅਠਾਰਾਂ ਦੇ ਵਿੱਚ ਇੱਥੇ ਪਝੱਤਰ ਕਿੱਲੋ ਖੇਡਿਆ ਮੈਂ ਕਾਲਗੜ੍ਹੀ।
ਹੂੰ। ਅੱਛਾ, ਆਹ ਜਿਹੜਾ ਇੱਥੇ ਮੇਲਾ ਹੁੰਦਾ ਪੱਕਾ।
ਹਾਂ, ਕਾਲਗੜ੍ਹ, ਅਤੇ ਉੱਥੇ ਬੈਸਟ ਨੂੰ ਸਾਈਕਲ ਸੀਗੇ ਅਤੇ ਉੱਥੋਂ ਮੈਂ ਪਝੱਤਰ ਕਿੱਲੋ 'ਚ ਬੈਸਟ ਨਿਕਲਿਆ, ਉੱਥੋਂ ਸਾਈਕਲ ਜਿੱਤਿਆ ਸੀ ਮੈਂ, ਪਹਿਲਾ ਸਾਈਕਲ ਜਿੱਤਿਆ ਸੀ ਉੱਥੋਂ।
ਹੂੰ। ਅੱਛਾ, ਪਹਿਲਾ ਨਾਮ ਸਾਈਕਲ ਸੀਗਾ। ਅੱਛਾ, ਮਤਲਬ ਕਿ ਆਉਣਾ ਜਾਣਾ ਸੌਖਾ ਹੋ ਗਿਆ ਤੁਹਾਨੂੰ।
ਅਤੇ ਉੱਥੋਂ ਆਉਣਾ ਜਾਣਾ ਸੌਖਾ ਹੋ ਗਿਆ, ਇੱਕ ਸਾਈਕਲ ਜਿੱਤਿਆ। ਫਿਰ ਸਾਈਕਲ ਮੈਂ ਘਰੇ ਜਦੋਂ ਨਵਾਂ ਘਰੇ ਲੈ ਕੇ ਆਇਆ, ਉਹ ਤੋਂ ਬਾਅਦ ਡੈਡੀ ਥੋੜ੍ਹਾ ਜਿਹਾ ਵੀ ਚੱਲ ਠੀਕ ਹੈ ਮੁੰਡਾ ਖੇਡਦਾ, ਵੀ ਥੋੜ੍ਹਾ ਜਿਹਾ ਰੋਕਣ ਟੋਕਣ, ਹਾਂ ਵੀ ਥੋੜ੍ਹਾ ਜਿਹਾ ਰੋਕਣ ਟੋਕਣ ਘੱਟ ਲੱਗ ਪਿਆ।
ਹਾਂ, ਵੀ ਕੁਛ ਲਿਆਉਣ ਲੱਗ ਗਿਆ। ਹਾਂ।
ਉਹ ਤੋਂ ਬਾਅਦ ਫਿਰ ਮੈਂ ਲੱਗ ਪਿਆ ਇੱਧਰ ਕਬੱਡੀ ਵਾਲੇ ਪਾਸੇ ਹੋਇਆ ਜੀ।
ਅੱਛਾ, ਇਹ ਤੇ ਫਿਰ ਜਿਹੜਾ ਆਪਣਾ ਗੁਰਵਿੰਦਰ ਸਿੰਘ ਤੇ ਤੁਸੀਂ ਇਕੱਠੇ ਹੀ ਲੱਗੇ ਤਕਰੀਬਨ ਤਕਰੀਬਨ?
ਹਾਂ ਹਾਂ, ਮੈਂ ਥੋੜ੍ਹਾ ਜਿਹਾ ਜਦੋਂ ਸਾਲ ਕੁ ਪਹਿਲਾਂ ਲੱਗਾ ਗੁਰਵਿੰਦਰ ਤੋਂ, ਯਾਨੀ ਕਿ ਵੀ ਇਕੱਠੇ ਜਿਹੇ ਲੱਗੇ ਇੱਕ ਹਿਸਾਬ ਦਾ ਵੀ ਸ਼ੋਅ, ਯਾਨੀ ਕਿ ਗੁਰਵਿੰਦਰ ਮੇਰੇ ਤੋਂ ਥੋੜ੍ਹਾ ਜਿਹਾ ਪਹਿਲਾਂ ਹੋ ਗਿਆ।
ਹੂੰ ਹੂੰ।
ਗੁਰਵਿੰਦਰ ਅਠਾਰਾਂ ਉੱਨੀ 'ਚ ਸ਼ੋਅ ਹੋਇਆ, ਮੈਂ ਜਾ ਕੇ ਵੀਹ ਇੱਕੀ 'ਚ ਹੋਇਆ ਸ਼ੋਅ ਲੋਕਡਾਊਨ ਤੋਂ ਬਾਅਦ।
ਅੱਛਾ, ਮਤਲਬ ਇਹ ਕੀ ਇਹ ਚੱਕਰ ਕੀ ਸੀ ਕਿ ਕਈ ਵਾਰ ਹਾਲਾਤ ਇਦਾਂ ਦੇ ਹੁੰਦੇ ਆ?
ਘਰ ਦੇ ਹਾਲਾਤ ਇੱਦਾਂ ਦੇ, ਯਾਨੀ ਕਿ ਚੱਜ ਨਾਲ ਖੇਡਿਆ ਨਹੀਂ ਗਿਆ।
ਹੂੰ ਹੂੰ
ਤੁਹਾਨੂੰ ਪਤਾ ਉਹੀ ਵੀ ਸਿਸਟਮ ਘਰ ਦਾ ਉਹੋ ਜਿਹਾ ਸੀ, ਕੰਮ ਕਾਰ ਲੱਗੇ ਰਹੇ ਵਿੱਚ, ਖੇਡਣ ਲੱਗੇ ਰਹੇ, ਵੀ ਚੰਗੀ ਤਰ੍ਹਾਂ ਇੱਕ ਜਮਾਂ ਇੱਕ ਪਾਸੇ ਲੱਗਿਆ ਨਹੀਂ ਗਿਆ, ਨਾ ਕੰਮ 'ਤੇ ਨਾ ਖੇਡਣ ਵਾਲੇ ਪਾਸੇ।
ਹੂੰ
ਜਦ ਇੱਕ ਪਾਸੇ ਖੇਡਣ ਵਾਲੇ ਪਾਸੇ ਲੱਗਦਾ ਫਿਰ ਤਾਂ ਚੱਲ ਪਹਿਲਾਂ।
ਇਹ ਕਾਰਨ ਕੀ ਸੀ ਕਿ ਘਰੇ ਗਰੀਬੀ ਜ਼ਿਆਦਾ ਸੀ?
ਘਰੇ ਘਰ ਦੇ ਹਾਲਾਤ ਥੋੜ੍ਹੇ ਬਾਹਲੇ ਮਾੜੇ ਸੀਗੇ ਅਤੇ ਘਰੇ ਯਾਨੀ ਕਿ ਸਾਡਾ ਇੱਕ ਹਿਸਾਬ ਦਾ ਦਿਹਾੜੀ ਦਿਹਾੜੀ ਵਾਲਾ ਕੰਮ ਸੀਗਾ, ਦਿਹਾੜੀ ਕਰਦੇ, ਘਰੇ ਵੀ ਪੈਸੇ ਦੀ ਲੋੜ ਸੀ।
ਹੂੰ ਹੂੰ ਹੂੰ
ਫਿਰ ਉਦੋਂ ਇੰਨਾ ਕੌਡੀ 'ਚ ਪੈਸਾ ਨਹੀਂ ਹੈਗਾ ਸੀ।
ਹੂੰ
ਕੋ ਜਾਂਦੇ ਸੀ ਮੇਲਾ ਖੇਡਣ ਜਾਂਦੇ ਸੀ, ਕੋਈ ਪੰਜ ਛੇ ਸੌ ਬਣਦਾ ਸੀਗਾ ਅਤੇ ਉਦੋਂ ਮੇਲੇ ਜ਼ਿਆਦਾ ਖੇਡਦੇ ਸੀ, ਟੂਰਨਾਮੈਂਟ ਘੱਟ ਖੇਡਦੇ ਸੀ।
ਹੂੰ ਤੇ ਉਹ ਪੰਜ ਸੌ ਦੀ ਦਿਹਾੜੀ ਛੱਡ ਜਾਂਦੇ ਸੀ।
ਉਹ ਪਾ ਦਿਹਾੜੀ ਛੱਡ ਜਾਂਦੇ ਸੀ, ਗੱਲ ਉੱਥੇ ਉਹਨਾਂ ਕੀ ਸੀ।
ਹੂੰ ਮਤਲਬ ਕਿ ਉਹਨਾਂ ਉਹਨਾਂ ਕੁ ਸੀਗਾ ਹੈਂ। ਤੇ ਤੇ ਭਲਵਾਨ ਲਈ ਖੁਰਾਕ ਬੜੀ ਹੁੰਦੀ ਹੈ, ਫਿਰ ਖੁਰਾਕ ਕਿੱਥੋਂ ਪੂਰੀ ਕਰਦੇ ਹੋ?
ਖੁਰਾਕ ਤਾਂ ਬਸ ਐਵੇਂ ਹੀ ਹੈ, ਮੈਂ ਤਾਂ ਖੁਰਾਕ ਤਾਂ ਮੈਂ ਬਹੁਤ ਘੱਟ, ਯਾਨੀ ਕਿ ਪੂਰੀ ਹੋਈ ਨਹੀਂ ਆਪਣੀ ਤਾਂ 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 ਅਜੇ ਤੱਕ ਬਈ ਇੰਨਾ ਹੋਇਆ ਨਹੀਂ ਸਿਸਟਮ, ਇੰਨਾ ਚਿਰ ਇੰਨਾ ਟਾਈਮ ਲੱਗ ਗਿਆ ਇੱਥੇ ਤੱਕ ਆਉਂਦੇ ਆਉਂਦੇ ਹੌਲੀ ਹੌਲੀ।
ਹੂੰ ਹੂੰ ਹੂੰ
ਭਲਵਾਨ ਦੀ ਖੁਰਾਕ ਨਹੀਂ ਪੂਰੀ ਹੁੰਦੀ। ਦੋ ਹਜ਼ਾਰ ਪੱਚੀ ਸੌ ਰੁਪਈਆ ਚਾਹੀਦਾ ਇੱਕ ਭਲਵਾਨ ਨੂੰ ਡੇਲੀ ਦਾ।
ਹੂੰ
ਅਤੇ ਮੇਰੇ ਵਰਗਾ ਭਲਵਾਨ ਹੁਣ ਹਰ ਹਫ਼ਤੇ 'ਚ ਦੋ ਮੇਲੇ ਖੇਡਦਾ, ਉਹਨਾਂ 'ਚ ਕੋਈ ਪੰਜ ਸੱਤ ਸੌ ਇੱਕ ਮੇਲੇ ਦਾ ਬਣਦਾ ਅਤੇ ਉਹ ਘਰੇ ਸੌਦਾ ਪੱਤਾ ਲਿਆਉਣਾ ਹੁੰਦਾ।
ਵੀ ਕਈ ਵਾਰ ਘਰ ਦੇ ਉਡੀਕਦੇ ਪਏ ਹੁੰਦੇ ਹਨਾ।
ਘਰ ਦੇ ਭਾਈ ਘਰ ਦੇ ਪਹਿਲਾਂ ਉਡੀਕਦੇ ਹੁੰਦੇ ਵੀ ਚੱਲ ਅੱਜ ਖੇਡਣ ਗਿਆ, ਕੋਈ ਪੰਜ ਸੱਤ ਸੌ ਲਿਆਊਗਾ, ਖੰਡ ਚਾਹ ਪੱਤੀ ਲਿਆਵਾਂਗੇ। ਉਹ ਖੁਰਾਕ ਕਿੱਥੋਂ ਖਾਣੀ, ਹਾਲਾਤ ਹੀ ਇੱਦਾਂ ਦੇ ਹੁੰਦੇ।
ਹੂੰ ਵੀ ਹਾਲਾਤ ਹੀ ਇਦਾਂ ਦੇ ਹੁੰਦੇ ਹੈਂ। ਅੱਛਾ, ਮਤਲਬ ਕਿ ਦੋ ਹਜ਼ਾਰ ਪੱਚੀ ਸੌ ਦੀ ਖੁਰਾਕ ਮੰਨਦੇ ਹੋ ਜੇ ਸਹੀ ਭਲਵਾਨ ਤਿਆਰ ਕਰਨਾ ਦਾ।
ਬੰਦ ਸਹੀ ਭਲਵਾਨ ਤਿਆਰ ਕਰਨਾ ਹੋਵੇ।
ਤੁਸੀਂ ਐਵਰੇਜ ਆਪਦੀ ਕੱਢੀ ਕਦੀ?
ਮੈਂ ਤਾਂ ਮੈਂ ਨਾ ਖੁਰਾਕ ਵਾਲੇ ਪਾਸੇ ਗਿਆ ਹੀ ਨਹੀਂ, ਅਗਲੇ ਰੋਟੀਆਂ ਦੇ ਖਾ ਮੈਂ ਅੱਜ ਤੱਕ ਮੈਂ ਖੇਡਦਾ ਰਿਹਾ ਜੀ।
ਅੱਛਾ
ਹਾਂ, ਕੀ ਕਿਤੇ ਊਂ ਸ਼ਹਿਰ ਸ਼ੁਰ ਗਿਆ ਤਾਂ ਜਾ ਕੇ ਕਿੱਲੋ ਬਦਾਮ ਲੈ ਆਏ ਤੇ ਉਹਦੇ ਨਾਲ ਪੰਦਰਾਂ ਵੀਹ ਦਿਨ ਕੱਢ ਲਏ, ਖਾ ਲਏ।
ਅੱਛਾ, ਜੇ ਕਿਤੇ ਚੰਗਾ ਮੇਲਾ ਲੱਗ ਗਿਆ ਤਾਂ।
ਹਾਂ, ਚੰਗਾ ਮੇਲਾ ਲੱਗ ਗਿਆ ਤਾਂ।
ਅੱਛਾ, ਮਤਲਬ ਕਿ ਨਾਰਮਲ ਖੁਰਾਕ ਤੇ ਤੁਸੀਂ ਇਸ ਤੱਕ ਪਹੁੰਚੇ ਹੋ।
ਹਾਂ। ਹਾਂਜੀ।
ਤੇ ਯੂਰਪ ਵੀ ਖੇਡ ਕੇ ਆਏ ਹੋ?
ਹਾਂਜੀ, ਐਤਕੀ ਯੂਰਪ ਖੇਡ ਕੇ ਆਏ।
ਹੂੰ ਹੂੰ ਹੂੰ
ਬਾਈ ਪਿੰਦੂ ਦਾ ਤਾਲ ਆਪਣਾ ਭਰਾ, ਉਹਦੇ ਸਿਰ ਉਹਦੇ ਬਦੌਲਤ ਉਹਨੇ ਵੀ ਆਪਣੀ ਬਾਂਹ ਫੜੀ, ਉਹਨੇ ਲਵਾਇਆ ਐਤਕੀ ਯੂਰਪ ਦਾ ਵੀਜ਼ਾ।
ਹੂੰ
ਹਾਂਜੀ, ਉਹ ਤੋਂ ਪਿਛਲੇ ਸਾਲ ਮਲੇਸ਼ੀਆ ਖੇਡਣ ਗਏ।
ਹੂੰ
ਮਲੇਸ਼ੀਆ ਦੋ ਕੱਪ ਹੋਏ ਸੀ, ਇੱਕ ਕੱਪ ਦਾ ਬੈਸਟ ਵੀ ਸੀ ਮੈਂ।
ਅੱਛਾ,
ਹਾਂਜੀ।
ਉੱਥੋਂ ਬੈਸਟ ਵੀ ਰਹੇ ਹੋ।
ਹਾਂਜੀ, ਇੱਕ ਕੱਪ ਦਾ ਬੈਸਟ ਵੀ ਰਿਹਾ।
ਮਤਲਬ ਕਿ ਜੇ ਤੁਸੀਂ ਗ- ਗਰਾਊਂਡਾਂ 'ਚ ਖੇਡਦੇ ਹੋ, ਚਾਹੇ ਹੁਣ ਘਰ ਦੇ ਹਾਲਾਤ ਠੀਕ ਹੋਣ, ਪਰ ਕਈ ਵਾਰ ਪ੍ਰਮੋਟਰ ਦੀ ਨਿਗਾਹ 'ਚ ਆਇਆ ਖਿਡਾਰੀ ਤਾਂ ਫਿਰ ਪਤਾ ਨਹੀਂ ਕਿੱਥੋਂ ਖਿਲਾਏ ਜਾਂਦੇ ਆ।
ਇਹ ਚਾਹੀਦਾ ਜੀ, ਮੰਨ ਕੇ ਕੋਈ ਵੀ ਗਰੀਬ ਆ ਪਲੇਅਰ ਆ, ਪ੍ਰਮੋਟਰਾਂ ਨੂੰ ਇਹ ਚਾਹੀਦਾ ਜੀ।
ਹੂੰ
ਪ੍ਰਮੋਟਰ ਅੱਜ ਕੱਲ੍ਹ ਤਕੜੇ ਪਲੇਅਰਾਂ ਦੇ, ਤਕੜਿਆਂ ਨੂੰ ਰਜਾਈ ਜਾਂਦੇ ਆ ਜੀ, ਮਾੜੇ ਲਈ ਕੋਈ ਨਹੀਂ ਵੇਖਦਾ ਜੀ।
ਹੂੰ ਹੂੰ
ਚਾਹੀਦਾ ਜੀ ਇੱਕ ਦੋ ਪ੍ਰਮੋਟਰ ਚਾ ਨਿਗ੍ਹਾ ਚਾਹੀਦੀ ਪਲੇਅਰਾਂ 'ਤੇ ਵੀ ਜਿਹੜਾ ਬੰਦਾ ਗਰੀਬ ਪਲੇਅਰ ਆ, ਜਿਹਨੂੰ ਲੋੜ ਆ ਖੁਰਾਕ ਦੀ, ਉਹਦੀ ਬੰਦ ਉਹਦੀ ਬਾਂਹ ਫੜੀ ਜਾਵੇ, ਉਹਨੂੰ ਅੱਗੇ ਲੈ ਕੇ ਜਾਂਦਾ ਲੈ ਕੇ ਜਾਇਆ ਜਾਵੇ, ਹੈ ਨਾ।
ਹੂੰ ਹੂੰ ਹੂੰ
ਕਈ ਚੰਗੇ ਪਲੇਅਰ ਆ, ਇੱਕ ਖੁਰਾਕ ਖੁਣੋਂ ਘਰ ਦੇ ਹਾਲਾਤਾਂ ਖੁਣੋਂ ਰਹਿ ਜਾਂਦੇ।
ਹੂੰ
ਉਹਨਾਂ 'ਤੇ ਚਾਹੀਦਾ, ਪ੍ਰਮੋਟਰਾਂ ਨੂੰ ਬੇਨਤੀ ਆ ਵੀ ਉਹਨਾਂ ਲਈ ਵੇਖੋ, ਉਹਨਾਂ ਨੂੰ ਖੁਰਾਕ ਦਿਓ, ਉਹਨਾਂ ਨੂੰ ਅੱਗੇ ਲੈ ਕੇ ਆਓ।
ਹੂੰ ਸਹੀ ਆ। ਹੂੰ
ਤਕੜੇ ਜਿਹੜੇ ਤਕੜੇ ਉਹ ਤਾਂ ਤਕੜੇ ਹੀ ਆ, ਉਹਨਾਂ ਨੂੰ ਆਪਾਂ ਰਜਾਈ ਜਾਵਾਂਗੇ, ਉਹਨਾਂ ਦਾ ਕੋਈ ਕੋਈ ਫਰਕ ਨਹੀਂ ਪੈਣਾ, ਉਹ ਤਾਂ ਰੱਜੇ ਆ ਹੁਣ, ਉਹਨਾਂ ਦੇ ਘਰ ਭਰੇ ਆ।
ਹੂੰ ਹੂੰ ਹੂੰ
ਜਿਹੜੇ ਗਰੀਬ ਆ ਉਹਨਾਂ ਨੂੰ ਚੱਕੋ।
ਹੂੰ ਵੈਸੇ ਇਸ ਵਾਰ ਹੁਣ ਜੇ ਵੇਖੀਏ ਤੇ ਬਹੁਤ ਸੁਧਾਰ ਆਇਆ ਹੋਇਆ ਕਬੱਡੀ 'ਚ,
ਅੱਗੇ ਨੂੰ ਬਹੁਤ ਫਰਕ ਪਿਆ ਜੀ।
ਕਿਉਂਕਿ ਕਈ ਵਾਰ ਇਹ ਹੁੰਦਾ ਸੋਸ਼ਲ ਮੀਡੀਆ ਦੇ ਤੌਰ ਤੇ ਲੋਕਾਂ ਦੇ ਕੋਲੇ ਜਾਂ ਪ੍ਰਮੋਟਰਾਂ ਦੇ ਕੋਲ ਲੋਕਾਂ ਦੀ ਗੱਲ ਨਹੀਂ ਪਹੁੰਚਦੀ ਸੀ।
ਹਾਂਜੀ ਹਾਂਜੀ।
ਹੁਣ ਤਾਂ ਇੱਕ ਜਰੀਆ ਬਣ ਗਿਆ ਨਾ। ਹੁਣ ਜੇ ਤੁਹਾਡੀ ਗੱਲ ਆਪਾਂ ਕਰ ਰਹੇ ਹਾਂ, ਹੋ ਸਕਦਾ ਕੋਈ ਬਹੁਤ ਸੂਝਵਾਨ ਜਾਂ ਸਿਆਣਾ ਪ੍ਰਮੋਟਰ ਦੇਖ ਰਿਹਾ ਹੋਵੇ ਇਸ ਚੀਜ਼ ਨੂੰ, ਤੁਹਾਨੂੰ ਲੱਗੇ ਯਾਰ ਵੀ ਠੀਕ ਹੈ, ਨਹੀਂ ਬਈ ਇਹਨੂੰ ਲੋੜ ਆ ਤੇ ਆਪਾਂ ਇਹਨੂੰ ਅੱਗੇ ਲੈ ਕੇ ਜਾਣਾ।
ਹਾਂਜੀ। ਹਾਂ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਕਈ ਵਾਰ ਤੁਹਾਨੂੰ ਰਾਤ ਨੂੰ ਸੁੱਤਿਆਂ ਪਿਆ ਦਿਨ ਚੜ੍ਹਦੇ ਨੂੰ ਦਿਨ ਹੀ ਇੱਦਾਂ ਦਾ ਚੜ੍ਹੇ ਕਿ ਤੁਹਾਨੂੰ ਅਗਲਾ ਕਵੇ ਲਿਆ ਅਮਰੀਕਾ ਚੱਲਿਆ ਵੀ, ਲਿਆ ਕੈਨੇਡਾ ਚੱਲਿਆ ਬਈ।
ਸਹੀ, ਹਾਂਜੀ, ਸਹੀ ਗੱਲ ਹੈ।
ਮੈਨੂੰ ਲੱਗਦਾ ਐਤਕੀ ਤੁਸੀਂ ਜਾ ਵੀ ਰਹੇ ਹੋ ਕੈਨੇਡਾ,
ਹਾਂਜੀ, ਕੈਨੇਡਾ ਖੇਡਣ ਯਾਰ ਕਿ ਆਪਾਂ ਯੂਥ ਕਲੱਬ ਵੱਲੋਂ।
ਯੂਥ ਕਲੱਬ ਵੱਲੋਂ ਜਾ ਰਹੇ ਹੋ।
ਹਾਂਜੀ ਹਾਂਜੀ।
ਇਹ ਕਿਹਨਾਂ ਵੱਲੋਂ ਸਪਾਂਸਰ ਫਿਰ?
ਇਹ ਹੈਗੇ ਸੀ ਨਾ ਦੋ ਚਾਰ, ਬਾਈ ਅਰਵਿੰਦਰ ਲੱਡੂ ਆ ਬਾਈ ਪੰਨੀ ਕੜਾਈ ਤੋਂ, ਦਵਿੰਦਰ ਸਿੰਘ ਰਾਏ ਬਾਈ ਪੰਨੀ ਕੜਾਈ ਤੋਂ, ਅਤੇ ਚਰਨਜੀਤ ਸਿੰਘ ਬਾਈ ਪੰਨੀ ਕੜਾਈ ਤੋਂ, ਹਰਵੀਰ ਸਿੰਘ ਖੱਖ ਅਤੇ ਗੁਰਵੀਰ ਸਿੰਘ ਖੱਖ, ਇਹਨਾਂ ਇਹਨਾਂ ਦੇ ਚੱਲੇ ਅਕੈਡਮੀ ਵੱਲੋਂ, ਆਪਣੇ ਯੂਥ ਕਲੱਬ ਵੱਲੋਂ।
ਹੂੰ ਹੂੰ ਅੱਛਾ। ਹੂੰ ਇਹ ਕੈਨੇਡਾ ਸੀਜ਼ਨ ਸਾਰਾ ਖੇਡਣਾ?
ਹਾਂ, ਅਤੇ ਇਹ ਬਾਈ ਆਪਣਾ, ਹਾਂ, ਕੈਨੇਡਾ ਸੀਜ਼ਨ ਖੇਡਦਾ ਜੀ।
ਹੂੰ
ਇਹ ਸਾਰਾ ਕੁਝ ਆਪਣੇ ਯਾਨੀ ਕਿ ਬਿੰਦੂ ਸਵਾਲ ਆ ਬਾਈ ਆਪਣਾ ਵੱਡਾ ਭਰਾ, ਉਹ ਗਿਆ ਹੋਇਆ ਪਹਿਲਾਂ ਉੱਥੇ ਕੈਨੇਡਾ, ਹਾਂ ਕੈਨੇਡਾ ਹੀ ਉੱਥੇ, ਅਤੇ ਉਹਨੇ ਕਰਵਾਇਆ ਸਾਰਾ ਕੁਛ ਹੀ, ਉਹਨੇ ਬਾਂਹ ਫੜੀ ਆਪਣੀ।
ਹੂੰ ਉਹ ਤਾਂ ਅਮਰੀਕਾ ਕੇ ਕੈਨੇਡਾ ਜੀ। ਅੱਛਾ ਅੱਛਾ, ਇਹ ਇਹ ਜੇ ਤੁਹਾਨੂੰ ਸ਼ੁਰੂ ਵੀ ਕਰਾਈ ਤੇ ਬਿੰਦੂ ਨੇ ਕਰਾਈ, ਤੇ ਜੇ ਬਾਂਹ ਵੀ ਫੜ ਰਿਹਾ ਤੇ ਬਿੰਦੂ ਦੇ ਜ਼ਰੀਏ ਹੋ ਰਿਹਾ ਸਾਰਾ ਕੁਝ।
ਹਾਂਜੀ ਹਾਂਜੀ ਬਿ ਹਾਂਜੀ ਹਾਂਜੀ।
ਫਿਰ ਠੀਕ ਹੈ ਕਿ ਯਾਰ ਭਲਵਾਨ ਦੀ ਨਿਗਾਹ ਭਲਵਾਨ ਤੇ ਹੁੰਦੀ ਹੈ, ਛੇਤੀ ਪੈ ਜਾਂਦੀ ਹੈ।
ਹਾਂਜੀ ਹਾਂਜੀ। ਉਹ ਥੋੜ੍ਹਾ ਜਿਹਾ ਉਹ ਵੀ ਬਾਈ ਆਪਣੇ ਘਰੋਂ ਆਪਣੇ ਵਰਗਾ ਸੀ ਜੀ, ਥੋੜ੍ਹਾ ਜਿਹਾ ਨੋਰਮਲ, ਕਿਉਂਕਿ ਜਿਹੜਾ ਮਾੜਾ ਹੋਊਗਾ ਉਹ ਮਾੜੇ ਦੀ ਜ਼ਿਆਦਾ ਥੋੜ੍ਹਾ ਜਿਹਾ ਵੇਖੂਗਾ ਜੀ, ਤਕੜਾ ਤਕੜੇ ਲਈ, ਹਾਂ ਲਾ ਉਹਨੂੰ ਹਾਲਾਤਾਂ ਦਾ ਪਤਾ ਹੁੰਦਾ ਬਾਈ, ਅਤੇ ਉਹਦੇ ਕਰਕੇ ਯਾਰ ਕੀ
ਹਾਂ, ਇਹ ਚੀਜ਼ ਨੂੰ ਸੌਖਾ ਸਮਝਿਆ ਜਾਂਦਾ। ਹੂੰ ਉਹਨੂੰ ਹਾਲਾਤ ਸਮਝਣੇ ਸੌਖੇ ਹੁੰਦੇ ਆ। ਹੂੰ ਤੇ ਫਿਰ ਜਿਹੜੀ ਮਿਹਨਤ ਲਾਉਂਦੇ ਹੋ, ਲਾਉਂਦੇ ਹੋ ਡੇਲੀ?
ਹਾਂਜੀ, ਮਿਹਨਤ ਲਾਉਂਦੇ।
ਕੀ ਕੀ ਹੁੰਦੀ ਹੈ ਮਿਹਨਤ?
ਮਿਹਨਤ ਯਾਨੀ ਕਿ ਸੀਜ਼ਨ ਤੋਂ ਜਦੋਂ ਸੀਜ਼ਨ ਆਫ ਹੁੰਦਾ ਆਪਣਾ ਕਬੱਡੀ ਵਾਲਾ, ਉਦੋਂ ਕੋਈ ਦੋ ਮਹੀਨੇ ਗਰਾਊਂਡ ਲਾ ਲਈਦਾ, ਨਹੀਂ ਤਾਂ ਊਂ ਨੋਰਮਲ ਹੁਣ ਮੈਚ ਚੱਲੀ ਜਾਂਦੇ ਮੈਚਾਂ 'ਚ।
ਅੱਛਾ, ਉਦੋਂ ਲੱਗਦੀ ਆ, ਹੁਣ ਤਾਂ ਲੱਗਦੀ ਨਹੀਂ। ਹੂੰ
ਹੁਣ ਤਾਂ ਤੈਨੂੰ ਪਤਾ ਇੱਧਰ ਆਪਣੇ ਦੂਰ ਬਹੁਤ ਪੈ ਜਾਂਦਾ ਜੀ, ਵਾਟ ਬਹੁਤ ਪੈ ਜਾਂਦੀ ਹੈ।
ਹੂੰ
ਇੱਧਰੋਂ ਜਾਈਦਾ ਰਾਤ ਨੂੰ ਖੇਡ ਖੂਡ ਕੇ ਕਈ ਵਾਰ ਦੋ ਵਜੇ ਤਿੰਨ ਵਜੇ ਘਰੇ ਵਾਪਸ ਆਈਦਾ, ਟਾਈਮ ਹੀ ਨਹੀਂ ਮਿਲਦਾ ਜੀ, ਸੁਬਾਹ ਫਿਰ ਅੱਠ ਨੌ ਵਜੇ ਉੱਠ ਕੇ ਫਿਰ ਜਾਣਾ ਪੈਂਦਾ।
ਉਹਦਾ ਟਾਈਮ ਹੀ ਨਹੀਂ ਹੁੰਦਾ। ਹੂੰ ਕਿਹੜੇ ਗਰਾਊਂਡ 'ਚ ਲਾਉਂਦੇ ਮਿਹਨਤ?
ਮਿਹਨਤ ਆਪਣੇ ਇੱਥੇ ਲਾਉਣੀ ਰੱਤੇ ਵਾਲੇ।
ਅੱਛਾ, ਰੱਤੇ ਵਾਲੀ ਲਾ ਲੈਂਦੇ ਹੋ, ਪਿੰਡ ਹੀ ਲਾ ਲੈਂਦੇ ਹੋ।
ਹਾਂਜੀ ਹਾਂਜੀ, ਪਿੰਡ ਹੀ ਲਾ ਲੈਂਦੇ।
ਬੈਠੇ ਵੀ ਕਾਫੀ ਦੂਰ ਹੋ ਨਾ, ਤੁਹਾਨੂੰ ਤਾਂ ਵੀ ਟਾਈਮ ਚਾਹੀਦਾ ਹੁੰਦਾ ਖੁੱਲ੍ਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਲਈ ਫਿਰ ਮਿਹਨਤ 'ਚ ਕੀ?
ਮਿਹਨਤ ਚਾਹੀ ਬਸ ਸਪਾਟੇ ਲਾ ਲਏ, ਰਨਿੰਗ ਲਾ ਲਈ, ਸਪਰਿੰਟਾਂ ਲਾ ਲਈਆਂ ਜਾਂ ਰੱਸਾ ਚੜ੍ਹ ਲਿਆ, ਬਸ ਹੱਥਾਂ ਦੀ ਮਿਹਨਤ ਆਪਦੀ ਲਾ।
ਹੂੰ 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 ਜਦੋਂ ਕਬੱਡੀ ਖੇਡਣ ਲੱਗੇ ਸੀ, ਸ਼ੌਂਕ ਰੇਡ ਦਾ ਸੀ ਕਿ ਜਾਫ ਦਾ?
ਜਾਫ ਦਾ ਹੀ ਸੀ ਸ਼ੁਰੂ ਤੋਂ।
ਸ਼ੁਰੂ ਤੋਂ ਹੀ?
ਹਾਂਜੀ।
ਅੱਛਾ
ਹਾਂ, ਮੈਂ ਜਾਫੀ ਰਿਹਾ ਸ਼ੁਰੂ ਤੋਂ।
ਅੱਛਾ, ਸ਼ੁਰੂ ਤੋਂ ਲੈ ਕੇ ਮਤਲਬ ਇੱਕੋ ਹੀ ਸ਼ੌਂਕ ਪਾਲਿਆ।
ਹਾਂਜੀ ਹਾਂਜੀ।
ਤੇ ਹੋਰ ਤੁਹਾਡੇ ਨਾਲ ਜਿਵੇਂ ਖੇਡਦੇ ਸਾਰੇ ਵਧੀਆ ਚੱਲਦਾ? ਘਾਂਗੇ ਘਾਂਗੇ ਵਾਲੇ ਖੇਡਦੇ ਤੁਸੀਂ ਜ਼ਿਆਦਾਤਰ?
ਹਾਂ, ਕਾਂਗੇ ਵੱਲੋਂ, ਹਾਂ, ਕਾਂਗੇ ਦੀ ਟੀਮ।
ਅੱਛਾ, ਕਾਫੀ
ਹਾਂਜੀ। ਮੇਨ ਯਾਨੀ ਕਿ ਇੱਥੋਂ ਤੱਕ ਲਿਆਉਣ ਦਾ ਮੁੱਦਾ ਜਿਹੜਾ ਕਿ ਕਾਂਗੇ ਦੀ ਟੀਮ ਦਾ ਹੀ ਹੈ ਸਾਰਾ, ਉਹਨਾਂ ਦਾ ਧੰਨਵਾਦ ਵੀ ਉਹਨਾਂ ਸਿਰ ਉਹਨਾਂ ਸਿਰ ਜਾਂਦਾ ਜੀ ਕਾਂਗੇ ਦੀ ਟੀਮ ਵੱਲੋਂ ਸਾਰੇ।
ਮਤਲਬ ਕਿ ਸਿਰਾ ਉਹਨਾਂ ਸਿਰ ਹੀ ਜਾਂਦਾ ਹੈ। ਹੂੰ ਜੇ ਤੁਸੀਂ ਇੱਥੇ ਤੱਕ ਪਹੁੰਚੇ ਹੋ ਤੇ ਬਾਪੂ ਚੰਨਣ ਸਿੰਘ ਦੀ ਬਦੌਲਤ ਹੀ ਆ।
ਹਾਂਜੀ। ਬਾਪੂ ਚੰਨਣ ਸਿੰਘ ਦੀ ਬਦੌਲਤ, ਕਾਂਗੇ ਦੀ ਟੀਮ ਦੀ ਬਦੌਲਤ ਸਾਰੀ।
ਹੂੰ। ਜੇ ਤੁਸੀਂ ਰੋੜਾਂ ਵਾਲੀ ਨਾ ਖੇਡਦੇ ਤੇ ਸ਼ਾਇਦ ਅੱਜ ਕਿਤੇ ਨਾ ਕਿਤੇ ਫੈਕਟਰੀ 'ਚ ਫਿਰਦੇ ਹੁੰਦੇ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਵੈਸੇ ਨਾ ਮੈਂ ਬਹੁਤ ਕੁਝ ਜਾਣਦਾ ਤੁਹਾਡੇ ਬਾਰੇ, ਹਨਾ, ਵੀ ਪਤਾ ਹੁੰਦਾ ਬੰਦਾ ਕਿਹੜੇ ਹਾਲਾਤਾਂ 'ਚੋਂ ਲੰਘ ਕੇ ਤੇ ਕਿਸ ਤੱਕ ਪਹੁੰਚਿਆ।
ਹਾਂਜੀ।
ਮੇਰੀ ਕੋਸ਼ਿਸ਼ ਤਾਂ ਸੀ ਵੀ ਇਹ ਗੱਲ ਨੂੰ ਸਾਹਮਣੇ ਰੱਖ ਦਈਏ ਆਪਾਂ ਵੀ ਠੀਕ ਹੈ, ਤੁਹਾਡਾ ਸੋਹਣਾ ਨਾਂ ਹੈ ਅੱਜ ਕੱਲ੍ਹ ਗਰਾਊਂਡਾਂ ਦੇ ਵਿੱਚ।
ਹਾਂਜੀ ਹਾਂਜੀ।
ਉੱਧਰ ਰੁਪਿੰਦਰ ਜਲਾਲ ਜੀ ਬੋਲ ਰਹੇ ਸੀ ਜਾਂ ਹੋਰ ਜਿੰਨੇ ਵੀ ਆਪਣੇ ਬੁਲਾਰੇ ਹੁੰਦੇ ਆ ਗਰਾਊਂਡ ਦੇ ਵਿੱਚ, ਗੱਲਾਂ ਹੋ ਰਹੀਆਂ ਸੀ, ਹਨਾ।
ਹਾਂਜੀ ਹਾਂਜੀ। ਹਾਂਜੀ।
ਗੱਲਾਂ ਉਸੇ ਦੀਆਂ ਹੀ ਹੁੰਦੀਆਂ ਜਿਹਦੀ ਕੋਈ ਗੱਲਬਾਤ ਹੁੰਦੀ ਹੈ, ਚਾਹੇ ਉਹ ਕਿਹੜੇ ਵੀ ਹਾਲਾਤਾਂ 'ਚੋਂ ਲੰਘ ਕੇ ਆਇਆ ਹੋਵੇ, ਚਾਹੇ ਕੋਈ ਮਾੜਿਆਂ 'ਚੋਂ ਲੰਘ ਕੇ ਆਇਆ ਤੇ ਚਾਹੇ ਚੰਗਿਆਂ 'ਚੋਂ ਲੰਘ ਕੇ ਆਇਆ।
ਹਾਂਜੀ। ਹਾਂਜੀ।
ਕਈ ਭਲਵਾਨਾਂ ਦੇ ਘਰੇ ਭਲਵਾਨ ਪੈਦਾ ਹੁੰਦੇ ਤੇ ਕਈ ਵਾਰ ਕਿਸੇ ਕੁੱਲੀ ਦੇ ਵਿੱਚੋਂ ਵੀ ਭਲਵਾਨ ਪੈਦਾ ਹੋ ਜਾਂਦਾ, ਪਤਾ ਨਹੀਂ ਲੱਗਦਾ।
ਸਹੀ ਗੱਲ ਹੈ, ਹਾਂਜੀ।
ਤੇ ਆਪਾਂ ਤਾਂ ਹੀ ਕੋਸ਼ਿਸ਼ ਕੀਤੀ ਵੀ ਇਸ ਗੱਲ ਨੂੰ ਰੱਖਿਆ ਜਾਵੇ।
ਹਾਂਜੀ।
ਤੇ ਫਿਰ ਕੱਪ ਕੁੱਪ ਤਾਂ ਕਾਫੀ ਜਿੱਤੇ ਆ, ਟਰਾਫੀਆਂ ਜਿਹੜੀਆਂ
ਹਾਂਜੀ, ਕੱਪ ਟਰਾਫੀਆਂ ਵਾਧੂ ਜੀ, ਟਰਾਫੀ ਤੁਹਾਨੂੰ ਰੱਖਣ ਨੂੰ, ਹਾਂਜੀ, ਰੱਖਣ ਨੂੰ ਥਾਂ ਨਹੀਂ ਹੈਗਾ ਜੀ।
ਟਰਾਫੀਆਂ ਦਾ ਘਰ ਭਰਿਆ ਪਿਆ। ਅੱਛਾ, ਇਹ ਫਿਰ ਕਿ ਇਕੱਠਿਆਂ ਦੀਆਂ ਹੁੰਦੀਆਂ ਕਿ ਇਕੱਲੇ ਦੀਆਂ ਤੁਹਾਡੇ ਮਿਲ ਜਾਂਦੀਆਂ ਇੱਦਾਂ?
ਹਾਂਜੀ। ਨਹੀਂ, ਇਹ ਯਾਨੀ ਕਿ ਜਿਵੇਂ ਆਪਾਂ ਨੂੰ ਕਾਂਗੀ ਟੀਮ ਬਣਦੀ ਹੈ ਜੀ, ਇਹ ਵਾਰੀ ਬੰਨੀ ਹੁੰਦੀ ਹੈ ਵੀ ਜਿਵੇਂ ਕਿ ਅੱਜ ਜੇ ਟੂਰਨਾਮੈਂਟ ਜਿੱਤਿਆ ਤਾਂ ਅੱਜ ਇਹਦੀ ਵਾਰੀ ਆਹ ਲੈ ਜਾਊਗਾ ਕੱਪ, ਅਗਲੀ ਵਾਰੀ ਤੇ ਉਹਦੀ ਵਾਰੀ ਆ, ਵਾਰੀ ਸਿਰ ਤੁਰਿਆ ਆਉਂਦਾ ਕੰਮ।
ਹੂੰ। ਵੀ ਅੱਛਾ ਅੱਛਾ, ਤੇ ਜਿੰਦੇ ਤੇ ਫੋਟੋਆਂ ਲੱਗੀਆਂ ਹੁੰਦੀਆਂ ਤੁਹਾਡੀਆਂ ਉਹ?
ਹਾਂਜੀ। ਉਹ ਸਨਮਾਨਿਤ ਹੁੰਦੇ, ਯਾਨੀ ਕਿ ਜੇ ਮੰਨ ਕੇ ਕਿਤੇ ਟੂਰਨਾਮੈਂਟ ਹੁੰਦਾ, ਉੱਥੋਂ ਦੇ ਕੋਈ ਬੰਦਾ ਹੋ ਗਿਆ ਜਾਂ ਕਮੇਟੀ ਹੋ ਗਈ, ਉਹ ਸਨਮਾਨਿਤ ਕਰਦੀ।
ਅੱਛਾ, ਉਹ ਸਨਮਾਨ ਤੋਂ। ਹੂੰ ਹੂੰ।
ਹਾਂਜੀ।
ਰੱਬ ਤੇ ਗਿਲਾ ਨਹੀਂ ਹੁੰਦਾ ਸੀ ਜਦੋਂ ਗਰੀਬੀ ਤੇ ਪੈਦਾ ਹੋਏ?
ਹੁੰਦਾ ਹੀ ਗਿਲਾ ਤਾਂ ਬਹੁਤ ਹੁੰਦਾ ਸੀ, ਹੁਣ ਵੀ ਹੁੰਦਾ ਹੀ ਗਿਲਾ,
ਹੂੰ ਹੂੰ
ਪਰ ਠੀਕ ਆ, ਹੁਣ ਅੱਗੇ ਨਾਲੋਂ ਥੋੜ੍ਹਾ ਜਿਹਾ ਫਰਕ ਆ।
ਹੂੰ
ਚਲ ਬਾਂਹ ਫੜੀ ਹੁਣ ਐਤਕੀ ਯੂਰਪ ਜਾ ਆਏ, ਬਾਬਾ ਮਿਹਰ ਕਰੇ ਐਤਕੀ ਜੇ ਕੈਨੇਡਾ ਗਏ ਚਲੇ ਤਾਂ ਥੋੜ੍ਹੇ ਸੌਖੇ।
ਹੂੰ ਹੂੰ। ਕਦੇ ਸੋਚਿਆ ਸੀਗਾ ਵੀ ਇੱਦਾਂ ਖੇਡ ਖੂਡ ਆਵਾਂਗੇ?
ਸੋਚਿਆ ਤਾਂ ਹੈਗਾ ਸੀਗਾ ਜੀ ਵੀ ਜਹਾਜ਼ 'ਤੇ ਜ਼ਰੂਰ ਚੜ੍ਹਾਂਗੇ।
ਹੂੰ ਹੂੰ
ਚਲੋ ਬਾਬੇ ਨੇ ਮਿਹਰ ਕੀਤੀ ਹੈ ਜੀ, ਜਾ ਵੀ ਆਏ ਦੋ ਵਾਰੀ, ਮਲੇਸ਼ੀਆ ਜਾ ਆਏ, ਯੂਰਪ ਜਾ ਆਏ ਹਾਂ।
ਹੂੰ
ਐਤਕੀ ਬਾਬਾ ਸੁੱਖ ਰੱਖੇ ਜਾਵਾਂਗੇ ਕੈਨੇਡਾ ਖੇਡਾਂਗੇ।
ਹੂੰ। ਇੰਗਲੈਂਡ ਵੀ ਜਾ ਰਹੇ ਸੀ ਮੈਂ ਸੁਣਿਆ ਤੁਸੀਂ।
ਹਾਂਜੀ, ਇੰਗਲੈਂਡ ਦੀ ਪਿਛਲੇ ਸਾਲ ਇੰਗਲੈਂਡ ਦੀ ਵੀ ਗੱਲ ਹੋਈ ਸੀ, ਫਿਰ ਪਹਿਲਾਂ ਉੱਧਰੋਂ ਯੂਰਪ ਦੀ ਗੱਲ ਹੋ ਗਈ ਅਤੇ ਫਿਰ ਉਹ ਪਾਸਪੋਰਟ ਮੈਂ ਉੱਧਰ ਯੂਰਪ ਵਾਲੇ ਪਾਸੇ ਦੇ ਬੈਠਾ, ਫਿਰ ਤਾਂ ਕਰਕੇ ਫਿਰ ਯੂਰਪ ਖੇਡਿਆ।
ਹੂੰ ਹੂੰ ਹੂੰ
ਅਤੇ ਸੀਜ਼ਨ ਇਕੱਠਾ ਹੁੰਦਾ ਜੀ ਯੂਰਪ ਦਾ ਅਤੇ ਇੰਗਲੈਂਡ ਦਾ।
ਹੂੰ। ਉਹ ਸੀ ਮੌਸਮ ਇੱਕੋ ਜ਼ਿਆਦਾਤਰ ਹੁਣ ਤਾਂ ਕਰਕੇ।
ਹਾਂ, ਮੌਸਮ ਇੱਕੋ, ਸੀਜ਼ਨ ਇਕੱਠੇ ਮੈਚ ਸ਼ੁਰੂ ਹੁੰਦੇ ਜੀ।
ਅੱਛਾ, ਫਿਰ ਤੁਸੀਂ ਇੰਗਲੈਂਡ ਨਹੀਂ, ਫਿਰ ਯੂਰਪ ਖੇਡ ਕੇ ਆਏ।
ਹਾਂਜੀ। ਹਾਂ, ਯੂਰਪ ਖੇਡ ਕੇ ਆਏ।
ਤੁਸੀਂ ਸੰਦੀਪ ਨੰਗਲ ਅੰਬੀਆਂ ਵੱਲੋਂ ਖੇਡ ਰਹੇ ਸੀ ਇੰਗਲੈਂਡ ਇਸ ਵਾਰ?
ਹਾਂ, ਮੈਂ ਸ਼ਾਹ ਸ਼ਾਹਕੋਟ 'ਚ ਵੀ ਖੇਡਿਆ ਸੀ ਮੈਂ ਪਹਿਲਾਂ, ਸ਼ਾਹਕੋਟ 'ਚ ਖੇਡਿਆ ਜੀ, ਉਦੋਂ ਬਾਈ ਸੰਦੀਪ ਨਾਲ ਹੀ ਸੀਗਾ ਅਤੇ ਉਦੋਂ ਬਾਈ ਸੰਦੀਪ ਨੇ ਕਿਹਾ ਸੀ ਵੀ ਤੇਰਾ ਇੰਗਲੈਂਡ ਦਾ ਵੀਜ਼ਾ ਪੱਕਾ।
ਹਾਂ। ਅੱਛਾ। ਹੂੰ
ਉਹ ਤੋਂ ਬਾਅਦ ਫਿਰ ਉਹ ਸੰਦੀਪ ਬਾਈ ਦਾ ਚੱਕਰ ਉਹ ਚੱਲ ਗਈ, ਡੈਥ ਹੋ ਗਈ।
ਹੂੰ ਹੂੰ।
ਉਹ ਤੋਂ ਬਾਅਦ ਫਿਰ ਗਏ ਨਹੀਂ ਗੇ।
ਇਹ ਇਹ ਚੀਜ਼ ਕੀ ਦੌਰ ਚੱਲ ਪਿਆ ਵਿੱਚ ਕਬੱਡੀ ਦੇ ਵਿੱਚ, ਆਹ ਬਹੁਤ ਚੀਜ਼ਾਂ ਵੜ ਗਈਆਂ।
ਬਹੁਤ ਚੀਜ਼ਾਂ ਵੜ ਗਈਆਂ ਜੀ, ਗੈਂਗਸਟਰ ਹੀ ਬਹੁਤ ਵੜ ਗਈ ਕਬੱਡੀ 'ਚ।
ਹੂੰ ਹੂੰ
ਕੋਈ ਮਾੜਾ ਜਿਹਾ ਕੋਈ ਤਗੜਾ ਹੁੰਦਾ ਪਲੇਅਰ, ਉਹਨੂੰ ਫੋਨ ਆਉਣ ਲੱਗ ਪੈਂਦੇ।
ਹੂੰ। ਹੁੰਦਾ ਤੁਹਾਡੇ ਨਾਲ?
ਹੋਇਆ ਸੀ, ਆਪਾਂ ਨਾਂ ਤਾਂ ਨਹੀਂ ਲੈਣਾ।
ਹੂੰ
ਹੁੰਦਾ, ਹੁਣ ਵੀ ਹੁੰਦਾ ਜੀ, ਬਹੁਤ ਬਹੁਤ ਕੰਮ ਚੱਲਦਾ ਜੀ।
ਹੂੰ
ਗਲਤ ਗੱਲ ਹੈ ਜੀ ਇਹ। ਆਪਣੀ ਕਬੱਡੀ ਮਾਂ ਖੇਡ ਆ ਜੀ, ਮਾਂ ਖੇਡ ਹੀ ਰਹਿਣ ਦਿੱਤਾ ਜਾਵੇ, ਵੀ ਇੰਨਾ ਗਲਤ ਪਾਸੇ ਨਾਲ ਜਾਵੇ ਗਲਤ ਤਾਂ ਵਧੀਆ ਗੱਲ ਆ।
ਹੂੰ ਹੂੰ।
ਮਤਲਬ ਕਿ ਚੀਜ਼ ਨਹੀਂ ਹੋਣੀ ਚਾਹੀਦੀ ਹੈ ਨਾ।
ਨਹੀਂ ਹੋਣੀ ਚਾਹੀਦੀ ਇਹ ਚੀਜ਼, ਜਮਾਂ ਹੀ ਨਹੀਂ ਹੋਣੀ ਚਾਹੀਦੀ।
ਵੈਸੇ ਕਬੱਡੀ ਮਿੱਟੀ ਤੋਂ ਲੈ ਕੇ ਕਰੋੜਾਂ ਤੱਕ ਪਹੁੰਚ ਗਈ, ਵੈਸੇ ਇਹ ਚੀਜ਼ ਨੇ ਤਰੱਕੀ ਵਧੀਆ ਕਰ ਲਈ ਵੈਸੇ ਜੇ ਦੇਖੀਏ ਤਾਂ।
ਕਰੋੜਾਂ ਤੱਕ ਬਹੁਤ ਤਰੱਕੀ ਕੀਤੀ ਹੈ ਕਬੱਡੀ ਨੇ, ਬਹੁਤ ਵਧੀਆ ਗੱਲ ਹੈ।
ਹੂੰ ਹੂੰ
ਪਰ ਥੋੜ੍ਹਾ ਜਿਹਾ ਆਹ ਜਿਹੜਾ ਕੰਮ ਵਿੱਚ ਗੈਂਗਸਟਰੀ ਵਾਲਾ ਕੰਮ, ਇਹ ਥੋੜ੍ਹਾ ਜਿਹਾ ਗਲਤ ਹੈ।
ਇੱਕ ਚੀਜ਼ ਹੋਰ ਮੈਂ ਦੇਖੀ ਹੈ ਬਈ, ਕਈ ਭਲਵਾਨਾਂ ਨਾਲ ਗੱਲ ਹੁੰਦੀ ਹੈ, ਚਲੋ ਆਫ the record ਕੁਛ ਬਹੁਤ ਵੀਰ ਜਾਂਦੇ ਆ, ਇਹ ਪੈਸਿਆਂ ਨੂੰ ਲੈਣ ਦੇਣ ਨੂੰ ਲੈ ਕੇ ਬੜਾ ਕੁਛ ਹੋ ਜਾਂਦਾ।
ਹਾਂਜੀ,
ਇਹਦਾ ਗਰਾਊਂਡ ਪਹਿਲਾਂ ਹੋਰ ਹੁੰਦੀ ਹੈ ਗੱਲ, ਬਾਅਦ ਵਿੱਚ ਮੈਚ ਲੱਗ ਗਿਆ, ਗੱਲ ਨਿਬੜ ਗਈ, ਚਲੋ ਜੀ, ਫਿਰ ਕਈ ਇਦਾਂ ਵੀ ਹੋ ਜਾਂਦਾ ਹੋ ਜਾਂਦਾ।
ਹੋ ਜਾਂਦਾ ਜੀ, ਬਹੁਤ ਵਾਰੀ ਹੋ ਜਾਂਦਾ।
ਹੂੰ
ਕਈ ਤੁਹਾਨੂੰ ਅੱਗੇ ਵੀ ਦੱਸਿਆ ਵੀ ਤਗੜਾ ਪਲੇਅਰ ਆ ਨਾ, ਉਹ ਤਗੜਾ ਪਲੇਅਰ ਖੇਡਦਾ, ਆਪਦਾ ਪਹਿਲਾਂ ਪੈਸੇ ਅਕਾਊਂਟ 'ਚ ਪਾ ਲੈਂਦਾ ਅਤੇ ਬਾਅਦ 'ਚ ਮੈਚ 'ਤੇ ਆਉਂਦਾ।
ਹੂੰ
ਹੁਣ ਮੇਰੇ ਵਰਗਾ ਗਰੀਬ ਬੰਦਾ, ਗੱਲ ਹੋ ਗਈ, ਚੱਲ ਠੀਕ ਆ ਵੀ ਹਾਂ ਖੇਡ ਲਾਂਗੇ।
ਅੱਛਾ।
ਕਈ ਵਾਰ ਖੇਡਣ ਜਾਈਦਾ, ਪੈਸੇ ਅਗਲੇ ਦਿੰਦੇ ਨਹੀਂ ਪੂਰੇ, ਹੈ ਨਾ।
ਹੂੰ
ਨਾ ਮੈਂ ਮੇਰੇ ਵਰਗਾ ਕੋਈ ਬੋਲਣ ਜੋਗਾ ਵੀ ਕੀ ਬੋਲੇ ਇੱਥੇ ਬੰਦਾ, ਨਾ ਉਹਦੀ ਕੋਈ ਚੱਲਣੀ।
ਹੂੰ
ਹੁਣ ਤਗੜੇ ਤਗੜਾ ਪਲੇਅਰ ਆ, ਉਹ ਆਪਦਾ ਪਹਿਲਾਂ ਅਕਾਊਂਟ 'ਚ ਪਾਉਂਦਾ ਪੈਸੇ, ਵੀ ਮੈਂ ਹਾਂ ਖੇਡ ਲਾਂਗੇ, ਵੀ ਇੰਨੇ ਪੈਸੇ ਅਕਾਊਂਟ 'ਚ ਪਾ ਦਿਓ, ਮੈਂ ਖੇਡ ਲਾਂਗੇ। ਅਤੇ ਬਾਕੀ ਇਹ ਮਾੜੇ ਪਲੇਅਰਾਂ ਨਾਲ, ਗਰੀਬ ਮਾੜੇ ਪਲੇਅਰਾਂ ਨਾਲ ਹੁੰਦੀ ਹੈ, ਜਿਹੜੇ ਛੋਟੇ ਪਲੇਅਰ ਆ, ਛੋਟੇ ਲੈਵਲ ਦੇ ਪਲੇਅਰ ਆ, ਉਹਨਾਂ ਨਾਲ ਬਹੁਤ ਪੈਸਿਆਂ ਦੀ ਕਰ ਜਾਂਦੇ ਆ।
ਹੂੰ ਹੂੰ ਅੱਛਾ,
ਪਰ ਕੋਈ ਗੱਲ ਨਹੀਂ, ਰੱਬ ਰੱਬ ਤਾਂ ਵੇਂਹਦਾ ਹੀ ਆ, ਹੈ ਨਾ।
ਸਹੀ ਗੱਲ ਆ, ਉਹਦੀ ਮਾਲਕ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ ਕਿ ਯਾਰ ਇੱਕ ਦਰਵਾਜ਼ਾ ਬੰਦ ਹੋਣਾ, ਕਈ ਦਰਵਾਜ਼ੇ ਖੁੱਲ੍ਹਦੇ ਵੀ ਆ।
ਸਹੀ ਗੱਲ, ਹਾਂ। ਕਈ ਖੁੱਲ੍ਹ ਜਾਂਦੇ ਆ, ਸਹੀ ਗੱਲ ਹੈ।
ਹੂੰ ਤੁਹਾਡਾ ਫਿਰ ਸ਼ੁਭ ਨਾਮ ਕੀ ਹੈ? ਰਾਜੂ ਦੇ ਨਾਂ ਤਾਂ ਬੜਾ ਮਸ਼ਹੂਰ ਹੋ।
ਮੇਰਾ ਸ਼ੁਭ ਨਾਂ ਜਸਵਿੰਦਰ ਸਿੰਘ ਹੈ ਜੀ।
ਅੱਛਾ, ਜਸਵਿੰਦਰ ਸਿੰਘ। ਵੈਸੇ ਜਸਵਿੰਦਰ ਸਿੰਘ ਦੇ ਨਾਂ ਦੇ ਗਰਾਊਂਡ 'ਤੇ ਜਾਂਦਾ ਨਹੀਂ ਹੋਣਾ ਕੋਈ?
ਹਾਂਜੀ। ਹਾਂ, ਜਸਵਿੰਦਰ ਬਹੁਤ ਘੱਟ ਜਾਣਦੇ, ਸਾਰੇ ਰਾਜੂ ਭਾਊ ਦਾ ਨਾਂ ਜਾਣਦੇ।
ਅੱਛਾ, ਰਾਜੂ ਭਾਊ। ਰਾ-
ਹਾਂ, ਭਾਊ ਸਕੂਲ ਤੋਂ ਹੀ ਨਾਂ ਪੈ ਗਿਆ ਸੀ ਵੈਸੇ ਵੀ, ਯਾਨੀ ਕਿ
ਨਹੀਂ, ਭਾਊ ਫਿਰ ਮਾਝੇ 'ਚ ਉੱਠ ਕੇ ਆਉਣ ਕਰਕੇ ਪੈ ਗਿਆ ਕਿ ਇੱਥੇ ਵੈਸੇ ਆਪਣੇ ਮਾਝੇ ਵਾਲਿਆਂ ਨੂੰ ਵੀ ਭਾਊ ਕਹਿ ਦਿੰਦੇ?
ਆਏ ਪਹਿਲਾਂ ਡੈਡੀ ਹੋਣੀ ਉੱਥੇ ਪਿੱਛੇ ਨੌਸ਼ਹਿਰਾ ਪੰਨੂਆਂ ਪਿੰਡ ਤਰਨ ਤਾਰਨ, ਉੱਥੇ ਸੀਗੇ, ਉੱਥੋਂ ਉੱਠ ਕੇ ਇੱਧਰ ਆਏ ਮਾਝੇ ਵਾਲੇ ਕਰਕੇ, ਫਿਰ ਇੱਥੇ ਸਾਰੇ ਭਾਊ ਭਾਊ ਕਹਿਣ ਲੱਗ ਪਏ।
ਅੱਛਾ। ਹੂੰ ਹੂੰ
ਹਾਂ, ਉਹ ਫਿਰ ਨਾਂ ਉਹਦੀ ਪੱਕ ਗਿਆ ਭਾਊ, ਸਕੂਲ ਤੋਂ ਚੱਲ ਪਿਆ।
ਅੱਛਾ, ਸਕੂਲ ਤੋਂ ਭਾਊ ਪੱਕ ਗਿਆ ਸੀਗਾ।
ਹਾਂਜੀ।
ਤੇ ਇਹ ਜਦੋਂ ਬੰਦੇ ਦਾ ਨਾਂ ਹੁੰਦਾ ਫਿਰ ਧੱਕ ਕੇ ਦੂਜੇ ਪਾਸੇ ਬਹੁਤ ਹੋ ਜਾਂਦੇ ਆ, ਯਾਰ ਸਾਡੇ ਫਲਾਨਾ ਕੰਮ ਆ, ਇਦਾਂ ਲੜਾਈ ਝਗੜਿਆਂ 'ਚ ਵੜਨ ਦੀ ਕੋਸ਼ਿਸ਼ ਤਾਂ ਨਹੀਂ ਕਰਦੇ ਲੋਕ?
ਹੋ ਵੀ ਜਾਂਦਾ ਕਈ ਵਾਰ, ਹਾਂ, ਲੈ ਵੀ ਜਾਂਦੇ ਆ।
ਹੂੰ ਹੂੰ
ਬਹੁਤ ਆਪਣਾ ਬਚਾਅ ਕਰਨਾ ਚਾਹੀਦਾ, ਹਾਂ, ਆਪਦਾ ਸੇਫ ਹੋ ਕੇ ਖੇਡਣਾ ਚਾਹੀਦਾ।
ਹਾਂ, ਆਪਦਾ ਸੇਫ ਹੋ ਕੇ ਖੇਡਣਾ ਚਾਹੀਦਾ ਹਨਾ।
ਵੀ ਜਿਹਨੇ ਲੰਮਾ ਖੇਡਣਾ, ਜ਼ਿਆਦਾ ਲੰਮਾ ਟਾਈਮ ਤੱਕ ਜਾਣਾ ਖੇਡਣਾ, ਉਹ ਥੋੜ੍ਹਾ ਇਹਨਾਂ ਕੰਮਾਂ ਤੋਂ ਤਾਂ ਪਾਸੇ ਰਹਿਣਾ ਚਾਹੀਦਾ।
ਹੂੰ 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 ਜਿਹੜੀ ਸੱਟ ਫੇਟ ਦੀ ਗੱਲ ਆਉਂਦੀ ਹੈ, ਕਈ ਵਾਰ ਜਾਣ ਬੁੱਝ ਕੇ ਕਹਿੰਦੇ ਭਲਵਾਨਾਂ ਨੂੰ ਸੱਟ ਲਾ ਦਿੰਦੇ ਗਰਾਊਂਡ 'ਚ, ਹੁੰਦਾ?
ਨਹੀਂ, ਜਾਣ ਬੁੱਝ ਕੇ ਤਾਂ ਕੋਈ ਨਹੀਂ ਲਾਉਂਦੇ।
ਹੂੰ
ਜਾਣ ਬੁੱਝ ਕੇ ਸਾਰੇ ਪਲੇਅਰ ਹੀ ਖੇਡਦੇ ਗਰਾਊਂਡ 'ਚ, ਹੈ ਨਾ।
ਹੂੰ
ਪਲੇਅਰ ਤਾਂ ਪਲੇਅਰ ਨੂੰ ਸੱਟ ਨਹੀਂ ਲਾਉਂਦਾ ਜਾਣ ਬੁੱਝ ਕੇ, ਉਹ ਤਾਂ ਕੁਦਰਤੀ ਲੱਗ ਜਾਂਦੀ ਹੈ।
ਕੁਦਰਤੀ ਉਹ ਲੱਗਦੀ ਹੈ।
ਜਿਹੜੀ ਕਰਮਾਂ 'ਚ ਸੱਟ ਆ, ਉਹ ਲੱਗਣੀ ਲੱਗਣੀ, ਹੈ ਨਾ।
ਹੂੰ
ਕਈ ਪਲੇਅਰ ਹੁਣ ਜਾਣੀ ਕਿ ਖੇਡਣ ਜਾਂਦੇ ਆ, ਰਾਹ 'ਚ ਵਿਚਾਰਿਆਂ ਦਾ ਐਕਸੀਡੈਂਟ ਹੋ ਜਾਂਦਾ, ਉਹ ਆਪਾਂ ਹੁਣ ਜਾਣ ਬੁੱਝ ਕੇ ਥੋੜ੍ਹਾ ਕਹਿ ਸਕਦੇ ਹਾਂ, ਉਹ ਤਾਂ ਕਿਸਮਤ ਦੀ ਗੱਲ ਆ, ਜਿਹਦੀ ਕਰਮਾਂ 'ਚ ਜਿਹੜੀ ਸੱਟ ਆ, ਜੋ ਲਿਖਿਆ ਉਹ ਤਾਂ ਹੋਣੀ ਹੈ।
ਹੂੰ ਹੂੰ ਹੂੰ
ਪਲੇਅਰ ਨੂੰ ਪਲੇਅਰ ਜਾਣ ਬੁੱਝ ਕੇ ਸੱਟ ਨਹੀਂ ਲਾਉਂਦਾ।
ਹੂੰ ਗਰਾਊਂਡ ਦੇ ਵਿੱਚ ਕਈ ਵਾਰ ਸਿੰਗ ਵੀ ਫਸ ਜਾਂਦੇ ਆ, ਹੋ ਜਾਂਦੀ ਖਹਿਬਾਜੀ ਕਿ ਉਹ ਗਰਾਊਂਡ ਤੱਕ ਹੀ ਹੁੰਦੀ ਆ?
ਫਸ ਜਾਂਦੀ, ਹੋ ਜਾਂਦੀ ਖੈਰ, ਉਹ ਗਰਾਊਂਡ ਤੱਕ ਹੀ, ਜਿੰਨਾ ਤੱਕ ਮੈਚ ਆ।
ਹੂੰ ਹੂੰ
ਕਈ ਵਾਰ ਤੁਸੀਂ ਦੇਖਿਆ ਹੀ ਹੋਣਾ ਮੈਚ ਦੇ ਵਿੱਚ ਬੰਦੇ ਇੱਕ ਦੂਜੇ ਦੇ ਗਲ ਪੈਣ ਤੱਕ ਜਾਂਦੇ, ਪਲੇਅਰ ਇੱਕ ਦੂਜੇ ਦੇ ਗਲ ਪੈ, ਹਾਂ, ਪਾਲੇ ਤੇ ਬਸ ਵੀ ਅੱਜ ਇਹ ਲੜ ਕੇ ਜਾਣਗੇ।
ਆਹੋ, ਉਹ ਪੂਰਾ ਉੱਥੇ ਪਾਰੇ ਤੇ ਆ ਕੇ ਐਂ ਲੱਗਦਾ ਵੀ ਅੱਜ ਲੜ ਕੇ ਜਾਣਗੇ। ਹਾਂ,
ਅਤੇ ਉਹੀ ਬਸ ਤੁਸੀਂ ਮੈਚ ਖਤਮ ਹੋਣ ਤੋਂ ਬਾਅਦ ਤੁਸੀਂ ਗਰਾਊਂਡ ਤੋਂ ਲਾਈਨ ਤੋਂ ਬਾਹਰ ਆ ਕੇ ਇੱਕ ਦੂਜੇ ਨੂੰ ਜੱਫੀਆਂ ਪਾ ਜੱਫੀਆਂ ਪਾ ਕੇ ਬੈਠੇ ਹੁੰਦੇ।
ਜੱਫੀਆਂ ਪਾ ਕੇ ਬੈਠੇ ਹੁੰਦੇ ਆ। ਹਾਂ,
ਉਹ ਬਸ ਦਰਸ਼ਕਾਂ ਦਾ ਮਨੋਰੰਜਨ।
ਦਸ ਨਹੀਂ, ਚਲੋ ਕਈ ਵਾਰ ਗੁੱਸਾ ਵੀ ਹੁੰਦਾ।
ਗੁੱਸਾ ਆ ਵੀ ਜਾਂਦਾ ਗਰਾਊਂਡ 'ਚ ਬੰਦੇ ਥੋੜ੍ਹਾ ਜਿਹਾ ਗਰਮ ਹੋ ਜਾਂਦੀ ਬਾਡੀ ਸਾਡੇ ਵੱਲ, ਹਾਂ, ਥੋੜ੍ਹਾ ਜਿਹਾ ਹੋ ਵੀ ਜਾਂਦਾ।
ਹਾਂ, ਵੀ ਸਾਡੇ ਵੱਲ ਨੰਬਰ ਬਣਦਾ ਜਾਂਦਾ। ਹਾਂ। ਹੂੰ
ਅਤੇ ਕੁਛ ਕੁ ਜਾਣੀ ਕਿ ਜਿਹੜੇ ਕੋਈ ਐਕਸ਼ਨ ਉਕਸ਼ਨ ਕਰਦੇ, ਉਹ ਦਰਸ਼ਕਾਂ ਵਾਸਤੇ ਵੀ ਕਰਦੇ ਵੀ ਦੁਨੀਆ ਸਾਨੂੰ ਵੇਖਣ ਡਈ ਆ, ਉਹਨਾਂ ਨੂੰ ਮਨੋਰੰਜਨ ਵੀ ਕਰਨਾ ਚਾਹੀਦਾ।
ਹੂੰ ਹੂੰ
ਜੋ ਅਕਸਰ ਲੋਕ ਆਉਂਦੇ ਆ, ਹਾਂ, ਵੇਖਣ ਆਏ ਆ, ਹਾਂ, ਲੱਖਾਂ ਲੋਕ ਵੇਖਦੇ, ਉਹ ਚੀਜ਼ ਵਧੀਆ ਵੀ ਲੱਗਦੀ ਆ ਜਿਹੜਾ ਐਕਸ਼ਨ ਕਰਦੇ, ਕੋਈ ਥਾਪੀ ਮਾਰਦਾ।
ਹੂੰ ਹਜ਼ਾਰਾਂ ਲੋਕ ਵੇਖਣ ਆਏ, ਘਰਾਂ 'ਚ ਬੈਠੇ ਲੱਖਾਂ ਲੋਕ ਵੇਖਦੇ ਆ। ਹਾਂ। ਹੂੰ ਹੂੰ ਹੋਈ ਤੁਹਾਡੇ ਨਾਲ ਕਦੀ ਐਵੇਂ?
ਹੂੰ। ਨਹੀਂ, ਮੇਰੇ ਨਾਲ ਬਹੁਤ ਘੱਟ ਹੈ, ਆਪਾਂ ਥੋੜ੍ਹਾ ਜਿਹਾ ਠੰਡੇ ਚੱਲਦੇ ਲੜਾਈ ਲੜੂਈ ਵਾਲੇ ਪਾਸੇ।
<laughs> ਅੱਛਾ
ਊਂ ਵੈਸੇ ਕਈ ਵਾਰ ਐਕਸ਼ਨ ਉਕਸ਼ਨ ਕਰਦੇ ਤਾਂ ਥਾਪੀ ਥੂਪੀ ਮਾਰ ਦਈਦੀ ਆ ਵੀ ਜਦੋਂ ਜੀਅ ਜਿਹਾ ਕਰਦਾ, ਮਨ ਜਿਹਾ ਕਰਦਾ ਵੀ ਕੋਈ ਵਧੀਆ ਨੰਬਰ ਚੱਲੇ ਕੋਈ ਖਹਿਬਾਜ਼ੀ ਵਾਲਾ।
ਅੱਛਾ। ਨਹੀਂ, ਉਹ ਉਹ ਕੀ ਚੀਜ਼ ਹੁੰਦੀ ਆ? ਹਾਂ, ਮੈਨੂੰ ਇਹ ਚੀਜ਼ ਨੋਟ ਆ ਗਈ ਹੁਣ ਕਿ ਕਈ ਵਾਰ ਇਹ ਹੁੰਦਾ ਵੀ ਇੱਕ ਰੇਡ ਲੈ ਗਿਆ, ਉਹ ਫਿਰ ਅਗਲੇ ਦੇ ਜਿੰਨੇ ਜਾਫ ਕੀਤੀ ਹੁੰਦੀ ਆ ਉਹਦੇ ਅਗਲੇ ਪਾਸੇ ਖੜ ਕੇ ਥਾਪੀ ਮਾਰਨ ਵਾਲੀ ਗੱਲ।
ਹਾਂਜੀ। ਹਾਂ।
ਜਦੋਂ ਫਿਰ ਤੁਸੀਂ ਧਾਵੀ ਹੋ, ਅ, ਜਾਫੀ ਹੋ ਹਨਾ, ਤੁਸੀਂ ਜਦੋਂ ਜਾਫ ਕਰਦੇ ਧਾਵੀ ਤੇ ਫੜ ਲਿਆ ਉਹਨੂੰ, ਤੇ ਉਹ ਤੁਸੀਂ ਫਿਰ ਉਹਦੇ ਅੱਗੇ ਅਗਲੇ ਪਾਸੇ ਖੜ ਕੇ ਇਹ।
ਹਾਂਜੀ। ਉਹ ਕਈ ਵਾਰ ਮੈਚ ਇੰਨਾ ਕੁ ਫਸਿਆ ਹੁੰਦਾ ਨਾ, ਉਹ ਜਾਣੀ ਕਿ ਰੇਡਰ ਜਾਫੀ ਆਪ 'ਚ ਖਹਿਬਾਜ਼ੀ ਦੇ ਚੱਕਰ 'ਚ ਜਾਣੀ ਕਿ ਕੋਈ ਨੰਬਰ ਹੀ ਉਹੋ ਜਿਹਾ ਕੋਈ ਸਟਰਗਲ ਦੇ ਵਿੱਚ ਹੋ ਜਾਂਦਾ ਵੀ ਬਾਹਲਾ ਜ਼ਿਆਦਾ ਸਟਰਗਲ ਹੋ ਜਾਂਦਾ, ਰੇਡਰ ਭੱਜ ਜਾਂਦਾ ਅਤੇ ਉਹ ਥਾਪੀ ਮਾਰ ਦਿੰਦਾ ਵੀ ਮੈਂ ਭੱਜ ਗਿਆ, ਅਤੇ ਉਹ ਫਿਰ ਜਾਫੀ ਥੋੜ੍ਹਾ ਜਿਹਾ ਕਰ ਜਾਂਦਾ ਵੀ ਕੋਈ ਨਹੀਂ ਅਗਲੀ ਰੇਡ ਆ, ਹਾਂ, ਅਗਲੀ ਰੇਡ ਆ ਕੇ ਜਦੋਂ ਜਾਫੀ ਢਾਹ ਲੈਂਦਾ, ਫਿਰ ਜਾਫੀ ਉਹਦੇ ਉਹਦੇ ਅੱਗੇ ਖੜ੍ਹ ਕੇ ਉਹਦੇ ਅੱਗੇ ਐਕਸ਼ਨ ਕਰ ਦਿੰਦਾ ਵੀ ਲੈ ਹੋ ਗਿਆ ਸਿਸਟਮ।
ਹਾਂ। ਹੂੰ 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 ਕੋਈ ਨਹੀਂ, ਜਦੋਂ ਅਗਲੀ ਵਾਰੀ ਆ ਹੈ। ਹੂੰ ਕਈ ਵਾਰ ਤਾਂ ਪੂਰਾ ਗਰਮ ਮਾਹੌਲ ਹੋ ਜਾਂਦਾ। ਮੈਂ ਕਈ ਵਾਰ ਸੁਣਦਾ ਹੁੰਦਾ ਆਪਣੇ ਬੁਲਾਰੇ ਕਹਿ ਰਹੇ ਹੁੰਦੇ ਤੇ ਨਾ ਯਾਰ ਇਹਨੂੰ ਗਰਾਊਂਡ ਤੱਕ ਹੀ ਰਹਿਣ ਦਿਓ, ਹੁਣ ਬਾਅਦ ਨਾ ਜਾਵੇ ਕੰਮ ਕਿਤੇ।
ਹਾਂ, ਪੂਰਾ ਗਰਮ ਆ, ਹਾਂਜੀ ਹਾਂਜੀ। ਹਾਂ, ਸਹੀ ਗੱਲ ਆ, ਹਾਂ। ਉਹ ਨਹੀਂ, ਉਹ ਗਰਾਊਂਡ ਤੱਕ ਹੀ, ਹਾਂ, ਬਾਹਰ ਸਾਰੇ ਭਰਾ ਇੱਕ ਦੂਜੇ ਨਾਲ, ਕੋਈ ਹੈ ਨਹੀਂ ਇਹੋ ਜਿਹਾ ਕੋਈ ਚੱਕਰ।
ਹਾਂ। ਹੂੰ ਅੱਛਾ,
ਹਾਂ।
ਠੀਕ ਹੈ, ਮਤਲਬ ਸਹੀ ਚੱਲ ਰਿਹਾ ਹੁਣ ਸਭ ਕੁਝ ਤੇ ਕੈਨੇਡਾ ਵੱਲੋਂ ਖੇਡ ਰਹੇ ਹੋ ਇਸ ਸੀਜ਼ਨ ਹੈ?
ਹਾਂਜੀ, ਸਹੀ ਚੱਲਦਾ। ਹਾਂਜੀ ਹਾਂਜੀ।
ਤੇ ਮੋਟਰਸਾਈਕਲ ਕਿੰਨੇ ਜਿੱਤ ਲਏ?
ਮੋਟਰਸਾਈਕਲ ਮੈਂ ਇਕੱਲੇ ਨੇ ਜਿੱਤਿਆ ਜੀ ਅਤੇ ਦੋ ਤਿੰਨ ਮੋਟਰਸਾਈਕਲ ਜੁਆਇੰਟ ਜਿੱਤੇ ਮੈਂ।
ਅੱਛਾ,
ਹਾਂਜੀ।
ਹਜੇ ਵੱਡੇ ਨੂੰ ਨਹੀਂ ਹੱਥ ਪਿਆ ਕਿਸੇ ਨੂੰ?
ਨਹੀਂ, ਵੱਡੇ ਨੂੰ ਨਹੀਂ ਅਜੇ ਪਿਆ। ਟਰੈਕਟਰ ਜਿੱਤਣਾ ਯਾਰ ਕੀ, ਜਿੱਤਣਾ ਯਾਰ ਕੀ, ਯਾਰ ਕੀ ਮਨ ਆਈ ਪੂਰਾ ਟਰੈਕਟਰ ਜਿੱਤਣਾ ਜਿੱਤਣਾ, ਜਿਵੇਂ ਮਰਜ਼ੀ ਜਿੱਤਣਾ।
ਜਿੱਤਣਾ ਪੂਰਾ ਜ਼ੋਰ ਲੱਗਾ। ਹੂੰ ਖੇਡਿਓ ਟਰੈਕਟਰ ਵਾਲਾ ਮੇਲਾ ਕੋਈ?
ਹਾਂ, ਖੇਡੇ ਜੀ।
ਕਿਹੜਾ?
ਆ ਥੋੜ੍ਹੇ ਦਿਨ ਹੋ ਗਏ, ਪਹਿਲਾਂ ਹੀ ਖੇਡੇ ਸੀ, ਮੈਸੀਆਂ 'ਤੇ ਖੇਡੇ ਸੀਗੇ, ਸਰਾ ਰਣੂਆਂ 'ਚ ਖੇਡੇ ਮੈਂ ਅਤੇ ਆਪਣੇ ਗੁਰਵਿੰਦਰ ਨਹੀਂ ਸਨ।
ਹਾਂ, ਅਹ ਜਦੋਂ ਗੁਰਵਿੰਦਰ ਖੇ ਜਿੱਤ ਕੇ ਲਿਆਏ ਆ।
ਹਾਂ, ਗੁਰਵਿੰਦਰ ਜਿੱਤ ਕੇ ਲਿਆਏ, ਉਹ ਇਕੱਠੇ ਸੀ ਅਸੀਂ।
ਹੂੰ ਠੀਕ ਹੈ।
ਹਾਂਜੀ। ਹਾਂਜੀ।
ਉਹ ਤੇ ਉਹ ਬੈਸਟ ਜਾਫੀ ਦੇ ਹਿੱਸੇ ਆਉਣਾ ਸੀਗਾ।
ਉਹ ਬੈਸਟ ਜਾਫੀ ਤੇ। ਹਾਂਜੀ।
ਅੱਛਾ, ਹੁਣ ਆਉਣੇ ਆ ਮੈਚ ਟਰੈਕਟਰਾਂ ਵਾਲੇ
ਹਾਂਜੀ ਯਾਰ ਕਿ ਬਹੁਤ ਟਰੈਕਟਰਾਂ ਦੇ ਮੈਚ, ਟਰੈਕਟਰਾਂ ਦੇ, ਬੁਲਟਾਂ ਦੇ, ਯਾਰ ਕਿ ਮੇਨ ਮੇਲੇ ਹੀ ਯਾਨੀ ਕਿ ਜਿੱਥੇ ਵੇਖ ਵੱਡੇ ਮੇਲੇ ਹੀ ਸਾਰੇ ਆ, ਜਨਵਰੀ ਤੋਂ ਬਾਅਦ ਸਾਰੇ ਵੱਡੇ ਮੇਲੇ।
ਵੱਡੇ? ਹੂੰ ਹਾਂ, ਨਾਠੀ ਗਰਾਊਂਡ ਚੱਲਦਾ ਪਿਆ ਸੀ ਇੱਕ ਉੱਥੇ ਲੁਧਿਆਣੇ।
ਹਾਂਜੀ ਹਾਂ, ਹਾਂਜੀ ਹਾਂਜੀ। ਹਾਂ, ਕਮਾਲਪੁਰੇ ਸੀ।
ਹਾਂ, ਕਮਾਲਪੁਰੇ, ਹਾਂ। ਠੀਕ ਹੈ। ਟਰੈਕਟਰ ਮ- ਮਨ ਦੀ ਇੱਛਾ ਹੈ ਹੈਂ ਵੀ ਬਾਪੂ ਦੇ ਘਰੇ ਉਹ ਟਰੈਕਟਰ ਠੱਲ ਦੇਣਾ ਲਿਆ ਕੇ, ਜ਼ਮੀਨ ਭਾਵੇਂ ਮਾਲਕ ਬਾਅਦ ਚ ਹੀ ਦੇਵੇ।
ਇਹ ਮਨ ਦੀ ਇੱਛਾ ਜੀ। ਠੱਲਣਾ ਹੀ ਹੈ, ਸਹੀ ਗੱਲ ਹੈ।
ਜੀ ਠੀਕ ਹੈ ਫਿਰ, ਚਲੋ ਠੀਕ ਹੈ, ਮਾਲਕ ਤਰੱਕੀ ਬਖਸ਼ੇ।
ਹਾਂਜੀ।
ਦੁਆਵਾਂ ਸਾਡੀਆਂ ਤੁਹਾਡੇ ਨਾਲ, ਕਿਉਂਕਿ ਸ- ਅਹ ਸਾਨੂੰ ਤਾਂ ਐਂ ਬੜਾ ਮਾਣ ਜਿਹਾ ਹੁੰਦਾ, ਚਲੋ ਯਾਰ ਸਾਡੇ ਪਿੰਡ ਦਾ ਬੰਦਾ, ਸਾਡੇ ਗੁਆਂਢ ਪਿੰਡ ਪਿੰਡ ਹੀ ਹੁੰਦੇ ਆ ਵੀ ਆਪਾਂ ਉਦੋਂ ਜਦੋਂ ਖੇਡਦਾ ਹੁੰਦਾ ਲੱਗਦਾ ਹੁੰਦਾ ਵੀ ਘਰ ਦੇ ਬੰਦੇ ਖੇਡੀ ਜਾਂਦੇ ਆ, ਵੀ ਇਹ ਜਿੱਤ ਜਾਣ ਹੁਣ ਹਨਾ।
ਹਾਂਜੀ ਹਾਂਜੀ। ਸਹੀ ਗੱਲ ਹੈ, ਹਾਂਜੀ। ਹਾਂਜੀ।
ਠੀਕ ਹੈ ਬਾਈ ਰਾਜੂ, ਧੰਨਵਾਦ, ਸਾਡੀਆਂ ਦੁਆਵਾਂ ਤੇਰੇ ਨਾਲ ਨੇ, ਤਰੱਕੀ ਕਰ ਤੇ ਕੈਨੇਡਾ ਖੇਡ ਕੇ ਆ, ਤੇ ਮਿਲਦੇ ਆ ਫਿਰ ਜਦੋਂ ਕਿ ਟਰੈਕਟਰ ਜਿੱਤ ਕੇ ਲਿਆਇਆ ਤੇ ਜ਼ਰੂਰ ਮਿਲਾਂਗੇ ਤੈਨੂੰ।
ਠੀਕ ਹੈ, ਠੀਕ ਹੈ, ਧੰਨਵਾਦ। ਠੀਕ ਹੈ ਬਾਈ, ਓਕੇ।
ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।